ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰ ਸਬਰਵਾਲ ਤੇ ਤੁਸੀਂ ਵੇਖ ਰਹੇ ਹੋ Patiala Today. ਅੱਜ ਅਸੀਂ ਪਹੁੰਚੇ ਹਾਂ Patiala ਦੇ ਕੁਮਾਰ ਸਭਾ ਗਰਾਊਂਡ ਦੇ ਵਿੱਚ, ਜਿੱਥੇ ਲੱਗਾ ਹੋਇਆ ਇੱਕ ਵਿਸ਼ਾਲ ਮੇਲਾ। ਤੁਸੀਂ ਦੇਖ ਸਕਦੇ ਹੋ ਕਿ ਬੜੇ ਆਧੁਨਿਕ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਮੇਲੇ ਦਾ ਆਯੋਜਨ ਕੀਤਾ ਗਿਆ ਹੈ, ਜਿਹਨੂੰ ਕਿ ਬੋਲਿਆ ਜਾ ਰਿਹਾ Patiala ਵਿੰਟਰ ਕਾਰਨੀਵਲ। ਇਸ ਮੇਲੇ ਦੀ ਖਾਸੀਅਤ ਇਹ ਹੈ ਕਿ ਇੱਥੇ ਕਸ਼ਮੀਰ ਵੈਲੀ ਵਰਗੀ ਕਸ਼ਮੀਰਾਂ ਦੀ ਜਿਹੜੀ ਘਾਟੀ ਹੈਗੀਆਂ, ਪਹਾੜਾਂ ਦੀ ਘਾਟੀਆਂ, ਉਹੋ ਜਿਹੀਆਂ ਤੁਹਾਨੂੰ ਘਾਟੀਆਂ ਦਿਖਾਈ ਦੇਣਗੀਆਂ। ਤੇ ਇਸ ਦੇ ਨਾਲ ਹੀ ਮੈਨ ਮੇਡ ਜਲਪਰੀ, ਜਿਹਨੂੰ ਵੀ ਕਹਿੰਦੇ ਜਲਪਰੀ, ਉਹੋ ਜਿਹੀ ਜਲਪਰੀ ਤੁਹਾਨੂੰ ਇੱਥੇ ਇਸ ਕਾਰਨੀਵਲ ਦੇ ਵਿੱਚ ਦਿਖਾਈ ਦੇਵੇਗੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕਾਂ ਦੇ ਵਿੱਚ ਕਿੰਨਾ ਰਸ਼ ਹੈ, ਕਿੰਨਾ ਜਨੂਨ ਹੈ ਇਸ ਮੇਲੇ ਦੇ ਵਿੱਚ ਐਂਟਰੀ ਕਰਨ ਦਾ। ਇੱਥੋਂ ਤੱਕ ਕਿ ਟਿਕਟ ਦਾ ਕਾਊਂਟਰ ਬੰਦ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਟਿਕਟ ਦਾ ਕਾਊਂਟਰ ਬੰਦ ਕਰ ਦਿੱਤਾ ਗਿਆ ਹੈ। ਇਸ ਮੇਲੇ ਵਿੱਚ ਇੰਨਾ ਰਸ਼ ਜ਼ਿਆਦਾ ਹੋਣ ਦੇ ਕਰਕੇ ਟਿਕਟ ਦਾ ਕਾਊਂਟਰ ਬੰਦ ਕਰ ਦਿੱਤਾ ਗਿਆ ਹੈ। Patiala ਦੇ ਕੁਮਾਰ ਸਭਾ ਗਰਾਊਂਡ ਦੇ ਵਿੱਚ ਇਹ ਮੇਲਾ ਲੱਗਾ ਹੈ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ Patiala Today ਪੇਜ ਨੂੰ ਲਾਈਕ ਕਰ ਲਿਓ। Patiala ਦੇ ਵਿੱਚ ਇਹੋ ਜਿਹੇ ਮੇਲੇ ਦਾ ਆਯੋਜਨ ਹੋਣਾ ਵੱਡੀ ਗੱਲ ਹੈ। Patiala ਦੇ ਵਿੱਚ ਇਹੋ ਜਿਹੇ ਪਹਿਲਾਂ ਵੀ ਮੇਲੇ ਲੱਗਦੇ ਰਹੇ ਹੈ, ਪਰ ਇਸ ਵਾਰ ਜਿਹੜਾ ਮੇਲਾ ਹੈਗਾ ਉਹ ਥੋੜ੍ਹਾ ਜਿਹਾ ਡਿਫਰੈਂਟ ਹੈ। ਇਸ ਦੇ ਵਿੱਚ ਜਲਪਰੀ ਤੁਹਾਨੂੰ ਦਿਖਾਈ ਦੇਗੀ, ਮੈਨ ਮੇਡ। ਹਾਂਜੀ, ਬਿਲਕੁਲ ਜਲਪਰੀ ਤੁਹਾਨੂੰ ਦਿਖਾਈ ਦੇ ਰਹੀ ਹੈ ਇਸ ਮੇਲੇ ਦੇ ਵਿੱਚ। ਤੇ ਇਸ ਮੇਲੇ ਦੇ ਵਿੱਚ ਆਉਣ ਲਈ ਲੋਕਾਂ 'ਚ ਇੰਨੀ ਜ਼ਿਆਦਾ ਉਤਸੁਕਤਾ ਹੈ, ਇੰਨਾ ਜ਼ਿਆਦਾ ਲੋਕਾਂ 'ਚ ਕਰੇਜ਼ ਹੈ ਕਿ ਤੁਸੀਂ ਦੇਖ ਸਕਦੇ ਹੋ। ਤਾਂ ਅਸੀਂ ਕੈਮਰਾਮੈਨ ਨੂੰ ਕਹਾਂਗਾ ਪਿੱਛੇ ਪਹਿਲਾਂ ਦਿਖਾਉਣ ਵੀ ਟਿਕਟ ਕਾਊਂਟਰ ਦੇ ਉੱਤੇ ਹੀ ਕਿੰਨਾ ਰਸ਼ ਦਿਖਾਈ ਦੇ ਰਿਹਾ ਹੈ। ਇੰਨਾ ਜ਼ਿਆਦਾ ਰਸ਼ ਹੈ ਕਿ ਆਯੋਜਕਾਂ ਨੂੰ, ਮੇਲੇ ਦੇ ਆਯੋਜਕਾਂ ਨੂੰ ਟਿਕਟ ਦਾ ਕਾਊਂਟਰ ਵੀ ਬੰਦ ਕਰਨਾ ਪਿਆ ਹੈ। ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਸਭ ਤੋਂ ਪਹਿਲਾਂ ਅੰਦਰ, ਤਾਂ ਦਿਖਾਵਾਂਗੇ ਤੁਹਾਨੂੰ ਅੰਦਰ ਕੀ ਕੀ ਇਹਨਾਂ ਦੇ ਮੇਲੇ ਦੀ ਕੀ ਕੀ ਵਿਸ਼ੇਸ਼ਤਾਵਾਂ, ਕੀ ਕੀ ਖਾਸੀਅਤ ਹੈ ਇਸ ਮੇਲੇ ਦੇ ਵਿੱਚ। ਸਭ ਤੋਂ ਪਹਿਲਾਂ ਦੇਖੋ, ਗੁਫਾ ਦਾ ਆਯੋਜਨ ਕੀਤਾ ਗਿਆ ਹੈ। ਬਿਲਕੁਲ ਪਹਾੜਾਂ ਵਰਗੀ ਗੁਫਾ ਹੈ। ਤੁਸੀਂ ਅੰਦਰ ਆਓਗੇ ਤਾਂ ਤੁਹਾਨੂੰ ਗੁਫਾ ਦਿਖਾਈ ਦੇਗੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਕੈਮਰਾਮੈਨ ਗੁਫਾ ਦੇ ਉੱਤੇ ਜ਼ਿਆਦਾ ਕੰਸੰਟਰੇਟ ਕਰਨ ਤੇ ਲੋਕਾਂ ਨੂੰ ਦਿਖਾਉਣ ਵੀ ਇੱਥੇ ਗੁਫਾ ਕਿਸ ਤਰੀਕੇ ਨਾਲ, ਗੁਫਾ ਪਹਾੜਾਂ ਵਰਗੀ ਗੁਫਾ ਬਣਾਈ ਗਈ ਹੈ। ਬਿਲਕੁਲ ਪਹਾੜਾਂ ਵਰਗੀ ਇਹ ਗੁਫਾ ਹੈਗੀ ਆ ਤੇ ਐਂਟਰੀ ਕਰਦੇ ਆਪਾਂ ਨੂੰ ਐਂ ਲੱਗਦਾ ਜਿਵੇਂ ਕਿ ਕਿਸੇ ਪਹਾੜੀ ਇਲਾਕੇ ਦੇ ਵਿੱਚ ਅਸੀਂ ਗੁਫਾ ਦੇ ਵਿੱਚ ਜਾ ਰਹੇ ਹਾਂ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗੇ ਅਸੀਂ ਜਦੋਂ ਜਾਵਾਂਗੇ ਤਾਂ ਇੱਕ ਵਿਸ਼ਾਲ, ਕਹਿ ਸਕਦੇ ਹਾਂ ਇਹਨੂੰ ਕਿ ਟਰਾਂਸਪੇਰੈਂਟ ਫੁੱਲਾਂ ਦੇ ਬਾਗ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਤੁਸੀਂ ਸੈਲਫੀਆਂ ਵਗੈਰਾ ਆਪਣੀਆਂ ਵਧੀਆ ਤਰੀਕੇ ਨਾਲ ਸੈਲਫੀ ਵਗੈਰਾ ਖਿਚਾ ਸਕਦੇ ਹੋ। ਤੇ ਅਸੀਂ ਜਲਦੀ ਜਲਦੀ ਨਾਲ ਤੁਹਾਨੂੰ ਮੇਲੇ ਦਿਖਾਵਾਂਗੇ। ਮੇਲੇ ਦੇ ਵਿੱਚ ਇਹਦੇ ਵਿੱਚ ਬਹੁਤ ਪਿਆਰੀਆਂ ਆਈਟਮਾਂ ਇੱਥੇ ਤੁਹਾਨੂੰ ਦਿਖਾਈ ਦੇਣਗੀਆਂ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਅੱਗੇ ਇਸ ਮੇਲੇ ਦੇ ਵਿੱਚ ਕੀ ਕੀ ਇੱਥੇ ਆਯੋਜਨ ਹੋ ਰਿਹਾ ਹੈ। ਖਾਸ ਤੌਰ ਤੇ ਇੱਥੇ ਸੈਲਫੀ ਪੁਆਇੰਟਸ ਬਣਾਏ ਗਏ ਨੇ, ਜਿਨ੍ਹਾਂ ਨੂੰ ਸੈਲਫੀ ਖਿੱਚਣ ਦਾ ਸ਼ੌਂਕ ਹੈ ਉਹ ਸੈਲਫੀਆਂ ਆਪਣਾ ਖਿੱਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਕਿਵੇਂ ਇਸ ਤਰ੍ਹਾਂ ਨਾਲ ਆਪਣੀਆਂ ਸੈਲਫੀਆਂ ਖਿੱਚਦੇ ਹੋਏ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਐਂਟਰੀ ਦੇ ਉੱਤੇ ਹੀ ਇਹਨਾਂ ਨੇ ਸੈਲਫੀ ਪੁਆਇੰਟ ਦਿਖਾਇਆ ਹੈ। ਪਿੱਛੇ ਇੱਕ ਤਰ੍ਹਾਂ ਦੀ ਵਾਟਰਫਾਲ ਬਣਾਈ ਗਈ ਹੈ, ਵਾਟਰਫਾਲ ਦਾ ਨਜ਼ਾਰਾ ਦਿਖਾਈ ਦੇ ਰਿਹਾ ਹੈ, ਜਿੱਥੇ ਲੋਕ ਸੈਲਫੀਆਂ ਖਿੱਚ ਰਹੇ ਨੇ। Patiala Today ਦੇਖ ਰਹੇ ਹੋ ਤੁਸੀਂ ਤੇ Patiala Today ਦੇ ਵਿੱਚ ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ Patiala ਦੇ ਵਿੱਚ ਕੁਮਾਰ ਸਭਾ ਗਰਾਊਂਡ ਦੇ ਵਿੱਚ, ਰਾਜਪੁਰਾ ਰੋਡ ਦੇ ਉੱਤੇ ਪੈਂਦੇ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਵਿਸ਼ਾਲ ਮੇਲੇ ਦਾ, ਵਿਸ਼ਾਲ ਵਿੰਟਰ ਕਾਰਨੀਵਲ ਦਾ ਆਯੋਜਨ ਕੀਤਾ ਗਿਆ ਹੈ। ਤੁਸੀਂ ਵੀ ਮੇਲੇ ਵਿੱਚ ਆਏ ਹੋ? ਕੀ ਦੇਖਿਆ ਤੇ?
ਇੱਥੇ ਹੁਣੇ ਹੁਣੇ ਬਣਿਆ, ਹਜੇ ਕੁਛ ਨਹੀਂ ਦੇਖਿਆ।
ਅੱਛਾ, ਹਲੇ ਕੁਛ ਨਹੀਂ ਦੇਖਿਆ। ਕੀ ਦੇਖਣ ਆਏ ਹੋ ਖਾਸ?
ਅਸੀਂ ਜਲਪਰੀ ਦੇਖਣ ਆਏ ਆ।
ਜਲਪਰੀ ਸੁਣਿਆ ਕਿਸੇ ਤੋਂ? ਕੀ ਹੁੰਦੀ ਕੀ ਹੈ ਜਲਪਰੀ? ਅੱਛਾ।
ਇੱਕ ਕੁੜੀ ਹੁੰਦੀ ਹੈ ਜਿਹਦੇ ਕੋਲ ਲੱਤਾਂ ਨਹੀਂ ਹੁੰਦੀਆਂ, ਬੜੀ ਸੈਡ ਗੱਲ ਹੈ।
ਅੱਛਾ, ਨਹੀਂ, ਸੈਡ ਗੱਲ ਨਹੀਂ ਹੈ, ਉਹ ਫਿਸ਼ ਦਾ ਹੁੰਦੀ ਹੈ, ਮੈਨ ਮੇਡ ਕਹਿੰਦੇ ਆ ਉਹਨੂੰ। ਉਹ ਬਹੁਤ ਦੁਰਲਭ ਚੀਜ਼ ਹੈ, ਦੇਖਿਆ ਹੀ ਨਹੀਂ ਜਾਂਦੀ, ਪਰੀਆਂ ਦੀਆਂ ਲੌਕਿਕ ਕਥਾਵਾਂ ਦੇ ਵਿੱਚ ਸੁਣਾਈ ਦਿੰਦੀ ਹੈ।
ਫਿਰ ਆਪਾਂ ਨੂੰ ਕਿਵੇਂ ਦਿਖੂਗੀ ਇੱਥੇ?
ਦਿਖੂਗੀ, ਅੰਦਰ ਦਾ ਆਓਗੇ ਤਾਂ ਦਿਖੂਗੀ ਬਿਲਕੁਲ। ਪਾਣੀ ਦੇ ਵਿੱਚ ਹੁੰਦੀ ਹੈ ਉਹ, ਪਾਣੀ ਦੇ ਵਿੱਚ ਚੱਲਦੀ ਹੈ, ਪਾਣੀ ਦੇ ਵਿੱਚ ਤਰਦੀ ਹੈ ਬਿਲਕੁਲ ਉਹ।
ਚਲੋ, ਦੇਖ ਕੇ ਪਤਾ ਲੱਗੂਗਾ।
ਦੇਖ ਕੇ ਮਜ਼ਾ ਆਊਗਾ। ਕਿਸ ਦਿਨ ਆਏ ਹੋ?
ਪਾਪਾ ਨਾਲ ਤੇ ਬੱਬਾ ਨਾਲ।
ਚਲੋ, ਬਹੁਤ ਵਧੀਆ। ਤੇ ਕੀ ਨਾਮ ਹੈ ਤੁਹਾਡਾ?
ਬਿਆਨ।
ਬਿਆਨ, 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 ਹਾਂਜੀ।
ਬਿਆਨ।
ਬਿਆਨ, ਸਪੈਲਿੰਗ ਬੋਲੋ।
MAYAAN।
Okay, ਫਿਆਨ। ਮਿਆਨ, ਓਕੇ। ਚਲੋ, ਐਨੀ how, Patiala today ਦੇਖਦੇ ਹੋ?
ਕੀ?
Patiala Today ਦੇਖਦੇ ਹੋ?
ਹਾਂਜੀ।
ਚਲੋ, ਇੱਥੇ ਲਾਈਕ ਕਰਨਾ ਜਾ ਕੇ ਫਿਰ ਵੀਡੀਓ ਨੂੰ।
ਠੀਕ ਹੈ।
Thank you. ਤਾਂ ਤੁਸੀਂ ਦੇਖੋ, ਲੋਕ ਬਹੁਤ ਹੀ ਉਤਸੁਕ ਨੇ ਇੱਥੇ ਸੈਲਫੀਆਂ ਖਿਚਾਉਣ ਦੇ ਵਿੱਚ। ਇੱਥੇ ਸੈਲਫੀ ਪੁਆਇੰਟਸ ਜਿਹੜੇ ਹੈਗੇ ਆ, ਉਹ ਬਣਾਏ ਗਏ ਆ। ਇਹ ਸ਼ਾਇਦ ਲੱਗਦੀ ਹੈ ਕਿ ਕੋਈ ਹੱਟ ਹੈਗੀ ਹੈ, ਜਿਹੜੀ ਕਿ ਪਹਾੜਾਂ ਦੇ ਵਿੱਚ ਜਿਵੇਂ ਕੋਈ ਹੱਟ ਹੁੰਦੀ ਹੈ, ਉਵੇਂ ਦੀ ਕੋਈ ਇੱਕ ਹੱਟ ਬਣਾਈ ਗਈ ਹੈ ਤੇ ਲੋਕ ਇੱਥੇ ਸੈਲਫੀਆਂ ਖਿਚਾ ਰਹੇ ਨੇ। ਪੁਆਇੰਟਸ, ਅਲੱਗ-ਅਲੱਗ ਪੁਆਇੰਟਸ ਨੇ। ਸਭ ਤੋਂ ਪਹਿਲਾਂ ਇਹ ਆਈਟਮ ਤੁਹਾਨੂੰ ਦਿਖਾ ਰਹੇ ਹਾਂ ਕਿ ਸਭ ਤੋਂ ਪਹਿਲੀ ਇਹ ਉਹ ਹੈ ਜਿਹੜੀ ਕਿ ਅੰਦਰ ਐਂਟਰੀ ਤੇ ਦਿਖਾਈ ਦੇ ਰਹੀ ਹੈ ਤੁਹਾਨੂੰ ਸਾਰਾ ਮੇਲੇ ਦਾ। ਅੰਦਰ ਹਲੇ ਬਹੁਤ ਕੁਝ ਹੈ, ਬਹੁਤ ਕੁਝ ਹੈ। ਇੱਥੇ ਇੱਕ ਇੰਗਲਿਸ਼ਮੈਨ ਵੀ ਤੁਹਾਨੂੰ ਦਿਖਾਈ ਦੇਗਾ, ਉਹਦੇ ਨਾਲ ਗੱਲ ਕਰਾਂਗੇ। ਖਿਚਾ ਲਓ ਪਹਿਲਾਂ ਫੋਟੋ, ਖਿਚਾ ਲਓ। Okay, wait, I am waiting. ਦੇਖੋ, ਇਹ ਸ਼ਾਇਦ ਯੂਰਪ ਵਗੈਰਾ ਵਿੱਚ ਪਹਿਲਾਂ ਲੋਕੀ ਦੇਖਦੇ ਸੀ, ਫਿਲਮਾਂ ਦੇ ਵਿੱਚ ਲੋਕੀ ਦੇਖਦੇ ਸੀ। ਅੱਜ ਪਹਿਲੀ ਵਾਰ ਅਸੀਂ Patiala ਦੇ ਵਿੱਚ ਇੱਕ ਸਟਾਰ ਕੇ ਦੇਖਿਆ ਹੈਗਾ ਇੱਥੇ ਐਵੇਂ ਦਾ, ਜਿਹੜਾ ਕਿ ਲੋਕੀ ਸੈਲਫੀ ਖਿਚਾਉਣ ਦੇ ਵਿੱਚ ਬਹੁਤ ਉਤਸੁਕ ਹੋ ਰਹੇ ਨੇ। ਕੀ ਨਾਮ ਹੈ ਤੁਹਾਡਾ ਸਭ ਤੋਂ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਆਕਾਸ਼ਦੀਪ ਜੀ, ਪਹਿਲਾਂ ਤਾਂ ਆਪਣੇ ਗੈਟਅਪ ਬਾਰੇ ਦੱਸੋ, ਲੁੱਕ ਬਾਰੇ ਦੱਸੋ, ਕੀ ਲੁੱਕ ਬਣਾਈ ਹੈ
ਲੁੱਕ ਸਰ, ਆਪਾਂ ਚਾਰਲੀ ਚੈਪਲਿਨ ਜੇ ਫੋਰਨ ਦੇ ਵਿੱਚ ਸੀਗੇ ਜਿਹੜੇ।
ਓਕੇ, ਤੇ ਯੂਰਪ ਵਿੱਚ ਹੀ ਅਸੀਂ ਦੇਖਦੇ ਸੀ, ਯੂਰਪ ਦੇ ਵਿੱਚ ਹੁੰਦੇ ਸੀ ਜ਼ਿਆਦਾਤਰ, ਬਟ ਪੰਜਾਬ ਦੇ ਵਿੱਚ ਤਾਂ ਪਹਿਲੀ ਵਾਰ ਦੇਖ ਰਹੇ ਸ਼ਾਇਦ ਅਸੀਂ।
ਹਾਂਜੀ ਹਾਂਜੀ ਸਰ।
ਤੇ ਕਿਵੇਂ ਦਾ ਫੀਲ ਹੁੰਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ ਸਰ, ਜਦੋਂ ਆਪਾਂ ਮਤਲਬ ਇਸ ਡਰੈਸ ਨੂੰ ਪਾ ਲੈਂਦੇ ਹਾਂ ਤੇ ਆਪਣੇ ਆਪ ਮਤਲਬ ਬਿਲਕੁਲ ਸਰ।
ਲੋਕੀ ਮਿਲਦੇ ਆ ਆਕੇ? ਕੀ ਫੀਲ ਹੁੰਦਾ? ਅੱਛਾ।
ਮਤਲਬ ਜੋਕਰ ਵਾਲੀ ਫੀਲਿੰਗ ਆਉਂਦੀ ਹੈ ਇਸ ਨੂੰ ਪਾ ਕੇ ਡਰੈਸ ਨੂੰ।
ਓਕੇ, ਤੇ ਲੋਕੀ ਖੁਸ਼ ਹੁੰਦੇ ਆ, ਤੁਹਾਨੂੰ ਵੀ ਖੁਸ਼ੀ ਮਿਲਦੀ ਹੈ?
ਹਾਂਜੀ ਹਾਂਜੀ ਸਰ, ਬਹੁਤ ਜ਼ਿਆਦਾ।
ਲੋਕੀ ਪ੍ਰੋਤਸਾਹਿਤ ਵੀ ਕਰਦੇ ਆ?
ਬਿਲਕੁਲ ਸਰ।
ਅੱਛਾ, ਕੀ ਮਤਲਬ ਤੁਸੀਂ ਕੀ ਸੋਚ ਕੇ ਮਤਲਬ ਇਸ ਲਾਈਨ 'ਚ ਆਏ?
ਸਰ, ਮਤਲਬ ਮੈਂ ਸੋਚਿਆ ਸੀ ਕਿ ਮੈਂ ਆਰਟਿਸਟ ਬਣਾਂ ਜੀ।
ਓਕੇ।
ਹਾਂਜੀ ਸਰ।
ਤੇ ਆਰਟਿਸਟ ਫਿਰ ਫਿਲਮਾਂ 'ਚ ਜਾਣ ਦਾ ਵੀ ਹੈਗਾ ਇਰਾਦਾ?
ਸਰ, ਦੇਖੋ, ਫਿਲਹਾਲ ਤਾਂ ਸ਼ੁਰੂਆਤ ਹੀ ਹੈ ਜੀ।
ਹਾਲੇ ਸ਼ੁਰੂਆਤ ਕੀਤੀ ਹੈ ਤੇ ਹੋ ਸਕਦਾ ਇੱਕ ਦਿਨ ਤੁਸੀਂ ਫਿਲਮਾਂ 'ਚ ਵੀ ਜਾਓ।
ਹਾਂਜੀ ਹਾਂਜੀ ਸਰ, ਬਿਲਕੁਲ।
ਚਲੋ, ਅਸੀਂ ਦੁਆ ਕਰਾਂਗੇ ਤੁਸੀਂ ਅੱਗੇ ਬਹੁਤ ਅੱਗੇ ਤਰੱਕੀਆਂ ਕਰੋ। ਕੀ ਆਪਣਾ ਇੱਕ ਵਾਰ ਨਾਮ ਵੀ ਦੱਸ ਦਿਓ ਜ਼ਰੂਰ।
ਮੈਂ ਮਿਸਟਰ ਆਕਾਸ਼ਦੀਪ ਸਿੰਘ।
ਆਕਾਸ਼ਦੀਪ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੇ ਕੱਲ੍ਹ ਨੂੰ ਮਿਲਣਾ ਹੋਇਆ ਕਿਸੇ ਨੇ ਤੁਹਾਨੂੰ ਤਾਂ।
8847497101।
88
47497101।
97101। ਤਾਂ ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਯੂਰਪ ਦੇ ਆਰਟਿਸਟ ਜਿਹੜੇ ਹੈ, ਤੁਹਾਨੂੰ ਪੰਜਾਬ ਦੇ ਵਿੱਚ ਮਿਲਣ ਲੱਗ ਗਏ ਹੈ।
ਤੇ Patiala Today ਲਾਈਕ ਕਰਦੇ ਹੋ?
Yes sir.
Patiala Today like ਕਰਨੀ ਤੁਹਾਡੇ ਕੋਲ?
Yes.
Patiala Today share ਜ਼ਰੂਰ ਕਰਨੀ ਹੈ।
Okay sir.
ਤੇ ਤੁਸੀਂ ਵੀ ਆਏ ਹੋ ਇੱਥੇ, ਤੁਸੀਂ ਮੇਲੇ ਦੇ ਵਿੱਚ ਆਏ ਹੋ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਦੱਸੋ, ਮੇਲੇ ਦਾ ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰੀ ਆਪਾਂ ਨੂੰ ਇਹ ਵਿਊ ਦੇਖਣ ਨੂੰ ਮਿਲਿਆ, ਬਹੁਤ ਆਨੰਦ ਆ ਰਿਹਾ ਜੀ ਘੁੰਮ ਕੇ।
ਓਕੇ, ਅੰਦਰ ਤਾਂ ਨਹੀਂ ਗਏ ਹਾਲੇ ਤੱਕ?
ਹਾਂਜੀ, ਅੰਦਰ ਨਹੀਂ ਗਏ ਜੀ।
ਤੇ ਕੀ ਸੋਚ ਕੇ, ਕੀ ਪਤਾ ਕੀਤਾ ਤੁਸੀਂ?
ਹਾਂਜੀ, ਬਸ ਇਹਨਾਂ ਨਾਲ ਹੀ ਮਿਲ ਲਈਏ, ਘੁੰਮ ਲਈਏ, ਫਿਰ ਲਈਏ ਇੰਜੋ।
ਅੱਛਾ, ਹਾਲੇ ਪਹਿਲਾਂ ਫਿਲਹਾਲ ਸਟਾਰਟਿੰਗ ਦੇ ਵਿੱਚ ਇਹਨਾਂ ਨਾਲ ਹੀ ਮਿਲਿਓ।
ਹਾਂਜੀ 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 ਹਾਂਜੀ
ਮੈਰਮੇਡ ਦੇਖੋਗੇ? ਹੋਰ ਇੱਥੇ ਨਿਆਗਰਾ ਫਾਲ ਵੀ ਕਹਿੰਦੇ ਸੁਣਿਆ।
ਹਾਂਜੀ, ਅੰਦਰ ਜਾ ਕੇ ਦੇਖਾਂਗੇ ਕੀ ਇੰਜੋਏ ਹੈ, ਕੀ ਹੈਗਾ। ਹਾਂਜੀ, ਅੰਦਰ ਐਂਟਰ ਹੋਣੇ ਹੋਏ।
ਚਲੋ ਵਾਪਸੀ ਦੱਸਿਓ ਸਾਨੂੰ ਜ਼ਰੂਰ।
ਬਾਹਰ ਦਾ ਵਿਊ ਦੇਖਣ ਨੂੰ ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ।
ਬਾਹਰ ਤੋਂ ਹੀ ਅੱਛਾ ਲੱਗ ਰਿਹਾ, ਅੰਦਰ ਕਹਿੰਦੇ ਆਗਾਜ਼ ਅੱਛਾ ਹੈ ਤਾਂ ਅੰਜਾਮ ਵੀ ਅੱਛਾ ਹੋਗਾ, ਹੈਨਾ?
ਹਾਂਜੀ, ਬਹੁਤ ਜ਼ਿਆਦਾ ਨਜ਼ਾਰਾ ਆ ਰਿਹਾ ਭਾਈ, ਬਹੁਤ।
ਚਲੋ ਬਾਈ ਜੀ, ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਆ, ਵਧੀਆ, ਬਹੁਤ ਵਧੀਆ ਹੈ ਨਾ।
ਹੋਰ ਮੇਲੇ ਲੱਗਣੇ ਚਾਹੀਦੇ ਪਟਿਆਲੇ 'ਚ।
ਬਿਲਕੁਲ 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 ਬਾਈ ਜੀ, ਬਿਲਕੁਲ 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 ਜੀ, ਬਿਲਕੁਲ।
ਬਾਗਾਂ ਦਾ ਸ਼ਹਿਰ ਹੈ, ਮੇਲਿਆਂ ਦਾ ਸ਼ਹਿਰ ਵੀ ਹੋਣਾ ਚਾਹੀਦਾ, ਹੈਨਾ?
ਪਟਿਆਲੇ ਵਿੱਚ ਪਹਿਲੀ ਵਾਰੀ ਐਸਾ ਵਿਊ ਦੇਖਣ ਨੂੰ ਮਿਲਿਆ।
ਓਕੇ,
ਝੂਟੇ ਤਾਂ ਬਹੁਤ ਆਉਂਦੇ ਆ, ਕੋਈ ਨਵੀਂ ਦ੍ਰਿਸ਼ ਦੇਖਣ ਨੂੰ ਮਿਲਿਆ ਭਾਜੀ।
ਲੋਕਾਂ ਨੂੰ ਕੀ ਕਹੋਗੇ ਆਉਣ ਲਈ?
ਬਸ ਇਦਾਂ ਹੀ ਹੈ, ਲੋਕਾਂ ਨੂੰ ਸਾਰਿਆਂ ਨੂੰ ਕਹਿੰਦੇ ਵੀ ਆਓ, ਜਰੂਰ ਦੇਖੋ, ਇੱਕ ਵਾਰੀ ਦਰਸ਼ਨ ਜਰੂਰ ਕਰੋ ਮੇਲੇ ਦੇ।
ਚਲੋ ਠੀਕ ਹੈ, thank you. ਤੇ Patiala Today ਤੇ ਜ਼ਰੂਰ ਲਾਈਕ ਕਰਿਓ।
ਜ਼ਰੂਰ ਜੀ, ਜ਼ਰੂਰ।
Thank you. ਅਬ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ, ਲੋਕ ਮੇਲੇ ਨੂੰ ਲੈ ਕੇ ਕਾਫੀ ਉਤਸੁਕ ਨੇ। ਤੇ ਮੇਲੇ ਦੇ ਵਿੱਚ ਸਭ ਤੋਂ ਪਹਿਲਾਂ ਸੈਲਫੀ ਪੁਆਇੰਟਸ, ਤੁਹਾਨੂੰ ਸੈਲਫੀ ਪੁਆਇੰਟ ਪਹਿਲਾਂ ਆਹ ਦੇਖ ਲਓ, ਸੈਲਫੀ ਪੁਆਇੰਟਸ ਜਿਹੜੇ ਹੈਗੇ ਆ। ਪਹਿਲਾਂ ਸੈਲਫੀ ਪੁਆਇੰਟਸ ਦਿਖਾਈਏ ਕਿ ਲੋਕੀ ਹਲੇ ਐਂਟਰੀ ਹੈ, ਤੁਹਾਨੂੰ ਇਹ ਬਾਰ-ਬਾਰ ਦੱਸ ਰਹੇ ਹਾਂ ਕਿ ਹਲੇ ਐਂਟਰੀ ਹੈ, ਹਲੇ ਅੱਗੇ ਬਹੁਤ ਅੱਗੇ ਜਾਣਾ ਹੈ। ਤੇ ਲੋਕਾਂ ਨੇ ਸੈਲਫੀ ਪੁਆਇੰਟ ਸਪੈਸ਼ਲ ਬਣਾਏ ਨੇ ਫੋਟੋਆਂ ਖਿੱਚਣ ਦੇ ਲਈ। ਲੋਕੀ ਤੇ ਫੋਟੋਆਂ ਖਿੱਚ ਕੇ ਆਪਣੀ ਇੱਕ ਯਾਦ ਇੱਥੋਂ ਦੀ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਪਹਾੜਾਂ ਦੇ ਵਰਗੀ ਹੱਟ ਇੱਥੇ ਬਣਾਈ ਗਈ ਹੈ, ਜੋ ਕਿ ਸੈਲਫੀ ਪੁਆਇੰਟ ਦੇ ਤੌਰ ਤੇ ਲੋਕਾਂ ਨੂੰ ਆਕਰਸ਼ਿਤ ਕਰ ਰਿਹਾ ਹੈ। ਲੋਕ ਆਪਣੀਆਂ ਸੈਲਫੀਆਂ ਖਿੱਚ ਰਹੇ ਨੇ ਤੇ ਨਾਲ ਹੀ ਇੱਥੋਂ ਦੀ ਇੱਕ ਯਾਦ ਲੈ ਕੇ ਜਾ ਰਹੇ ਨੇ, ਯਾਦਗਾਰ ਲੈ ਕੇ ਜਾ ਰਹੇ ਨੇ। ਹੁਣ ਅਸੀਂ ਵੜਦੇ ਹਾਂ, ਮੈਡ ਮੇਡ ਸ਼ੋਅ ਦੀ ਐਂਟਰੀ ਕਰਨ ਜਾ ਰਹੇ ਹਾਂ। ਬਿਲਕੁਲ ਅਸੀਂ ਮੈਡ ਮੇਡ ਸ਼ੋਅ ਦੀ ਐਂਟਰੀ ਦੇ ਵਿੱਚ ਜਾ ਰਹੇ ਹਾਂ। ਅੱਗੇ ਦਿਲ ਥੋੜਾ ਪਕੜ ਕੇ ਰੱਖਿਓ, ਅੱਗੇ ਤੁਹਾਨੂੰ ਮੈਰਮੇਡ ਦਿਖਣ ਜਾ ਰਹੀ ਹੈ। ਮੈਡਮੇਡ ਯਾਨੀ ਕਿ ਜਲਪਰੀ, ਜਲਪਰੀ ਅਸੀਂ ਤੁਹਾਨੂੰ ਦਿਖਾਵਾਂਗੇ। ਤਾਂ ਦੇਖੋ, ਜਲਪਰੀ ਦੇਖਣ ਨੂੰ ਲੋਕੀ ਆ ਇਸ ਬਾਕਸ ਦੇ ਵਿੱਚ ਸ਼ਾਇਦ ਜਲਪਰੀ ਕੈਦ ਹੈ। ਮੈਰਮੇਡ ਇਸ ਬਾਕਸ ਦੇ ਵਿੱਚ ਕੈਦ ਹੈ। ਉਹ ਦਿਖਾਈ ਦੇ ਰਹੀ ਹੈ ਮੈਡ ਜਲਪਰੀ, ਬਿਲਕੁਲ ਆ ਤੁਹਾਡੇ ਸਾਹਮਣੇ ਜਲਪਰੀ। ਹਾਲਾਂਕਿ ਹਲੇ ਉਹ ਥੋੜੇ ਉੱਪਰ ਹੈ, ਥੋੜਾ ਨੀਚੇ ਵੀ ਆਊਗੀ। ਦੇਖੋ ਜਲਪਰੀ ਤੁਸੀਂ ਸਾਫ ਮੈਰਮੇਡ, ਆਪਣੇ ਪਹਿਲਾਂ ਖੁਆਬਾਂ ਤੇ ਪਰੀਆਂ ਦੀ ਅਲੌਕਿਕ ਕਥਾਵਾਂ ਦੇ ਵਿੱਚ ਸੁਣੀ ਜਾਣ ਵਾਲੀ ਜਲਪਰੀ ਮੈਰਮੇਡ ਅੱਜ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ, ਬਿਲਕੁਲ ਰੀਅਲ। ਇਹ Patiala winter carnival Rajpura road ਦੇ ਉੱਤੇ ਚੱਲ ਰਹੇ ਵਿੰਟਰ ਕਾਰਨੀਵਲ ਦੇ ਵਿੱਚ ਤੁਸੀਂ ਮੈਰਮੇਡ ਦੇਖ ਸਕਦੇ ਹੋ। ਅੱਛਾ, ਸਾਡੇ ਨਾਲ ਕੁਝ ਕਰਾਊਡ ਵੀ ਨੇ। ਤੁਸੀਂ ਮੈਰਮੇਡ ਦੇਖ ਰਹੇ ਹੋ,
ਬਹੁਤ ਅੱਛਾ ਲੱਗ ਰਿਹਾ, ਪਹਿਲੀ ਵਾਰ ਪਟਿਆਲੇ ਚ ਆਪਣੇ ਚ ਆਏ ਨੇ।
ਇਹ ਐਵੇਂ ਦੀ ਆਈਟਮ ਅੱਜ ਤੱਕ ਮੈਨੂੰ ਲੱਗਦਾ।
ਨੋ ਨੋ ਨੋ, ਬਿਲਕੁਲ ਵੀ ਨਹੀਂ। ਨਹੀਂ, 2 ਮਿੰਟ, 2 ਮਿੰਟ ਬੇਟਾ।
2 ਮਿੰਟ, 2 ਮਿੰਟ। Patiala ਦੇ ਵਿੱਚ ਪਹਿਲੀ ਵਾਰ ਆਈ ਹੈ।
ਨਾ, ਬਹੁਤ ਅੱਛੇ ਨੇ ਮੈਨੂੰ।
ਮੈਰਮੇਡ ਦੇਖੀ?
ਯੈਸ।
ਮੈਰਮੇਡ ਦੇਖੀ ਆਪਨੇ? तो चलिए, ਮੈਡਮੇਡ ਜੋ ਹੈ ਤੁਸੀਂ ਦੇਖ ਸਕਦੇ ਹੋ। ਮੈਡਮੇਡ ਇੱਕ ਵਾਰ ਫੇਰ ਦੇਖ ਲਓ। ਮੈਡਮੇਡ ਹੁਣ ਦੂਜੇ ਪਾਸੇ ਨੂੰ ਜਾਣ ਨੂੰ ਸ਼ਾਇਦ।
ਦੇਖੋ ਲੋਕਾਂ 'ਚ ਕਿੰਨਾ ਉਤਸ਼ਾਹ, ਲੋਕੀ ਮੈਡਮੈਨ ਨੂੰ ਦੇਖਣ ਦੇ ਲਈ ਕਿੰਨੇ ਉਤਸ਼ਾਹਿਤ ਨੇ। ਮੈਡਮੇਡ ਨੂੰ ਇੱਕ ਮਿੰਟ ਹਟਿਓ, ਇੱਕ ਮਿੰਟ ਮੈਮ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹਟਿਓ ਮੈਮ, ਇੱਕ ਮਿੰਟ ਪਲੀਜ਼, ਪਲੀਜ਼ ਬੇਟਾ। ਮੈਮ, Patiala Today के दर्शकों को मैडमेड लाइक किस कर रही है, आप देख सकते हो। मैडमेड जलपरी आपको सामने दिखाई है हमने जलपरी। तो ये अगर आपने लाइव देखनी है तो Patiala winter carnival Rajpura road पर आपको कुमार सभा ग्राउंड में आना पड़ेगा। यहाँ पे तो ਤੁਸੀਂ ਦੇਖੀ ਮੈਡਮੇਡ, ਦੇਖੀ ਜਲਪਰੀ, ਕਿਵੇਂ ਲੱਗਿਆ?
ਹਾਂਜੀ। ਠੀਕ ਸੀਗਾ, ਜ਼ਿਆਦਾ ਖਾਸ ਨਾ ਜੀ।
ਸੁਣਿਆ ਕਦੀ ਮੈਡਮੇਡ ਬਾਰੇ? ਸੁਣਿਆ ਵੀ ਨਹੀਂ ਕਦੀ ਜਲਪਰੀ ਬਾਰੇ?
ਨਹੀਂ, ਇੰਨਾ ਤਾਂ ਉਹ ਹੁੰਦੀਆਂ ਤਾਂ ਹੈ ਨਹੀਂ, ਕਹਾਣੀਆਂ 'ਚ ਹੀ ਹੁੰਦੀਆਂ ਨੇ।
ਫਿਰ ਕਿਵੇਂ ਲੱਗਿਆ?
ਬਸ ਜ਼ਿਆਦਾ ਖਾਸ ਨਹੀਂ ਲੱਗਿਆ।
ਕਮਾਲ ਹੈ, ਤੁਹਾਡੇ ਸਾਹਮਣੇ ਜਲਪਰੀ ਦੇਖਣ ਨੂੰ ਮਿਲੀ ਹੈ ਤੁਹਾਨੂੰ, ਤੁਹਾਨੂੰ ਖਾਸ ਨਹੀਂ ਲੱਗਿਆ?
ਨਹੀਂ।
ਅੱਗੇ ਹੋਰ ਬਹੁਤ ਕੁਛ ਹੈ, ਨਿਆਗਰਾ ਫਾਲ ਹੈ, ਝੂਲੇ ਹੈ, ਖਰੀਦਦਾਰੀ ਦੀ ਆਈਟਮ ਹੈ।
ਹਾਂਜੀ, ਹੁਣ ਜਾਵਾਂਗੇ ਅੱਗੇ।
ਤੁਸੀਂ ਵੀ ਮੈਰਮੇਡ ਦੇਖੀ ਹੈ, ਕਿਵੇਂ ਲੱਗਿਆ?
अच्छा लगा।
ਕਿਵੇਂ ਲੱਗੀ ਮੈਰਮੇਡ?
बहुत अच्छी है।
ਅੱਛੀ ਸੀਗੀ? ਮਿਲੀ, ਹੈਲੋ ਆਈ ਹੋਈ?
या।
ਫੋਨ ਨੰਬਰ ਦਿੱਤਾ ਉਹਨੇ? ਨਹੀਂ। ਚਲੋ ਠੀਕ ਹੈ, ਅਸੀਂ ਅੱਗੇ ਤੁਰਦੇ ਹੋਏ ਅੱਗੇ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਮੇਲੇ ਦੇ ਉੱਤੇ ਜ਼ਿਆਦਾ ਫੋਕਸ ਰੱਖਣ। ਤਾਂ ਦੇਖੋ, ਹੁਣ ਅਸੀਂ ਐਂਟਰੀ ਕਰ ਰਹੇ ਹਾਂ ਮੇਲੇ ਦੇ ਵਿੱਚ। ਮੈਰਮੇਡ ਤੋਂ ਬਾਅਦ ਅਸੀਂ ਮੇਲੇ ਦੇ ਵਿੱਚ ਐਂਟਰੀ ਕੀਤੀ ਹੈ। ਇਹ ਮੇਲੇ ਦਾ ਆਯੋਜਨ, ਸਭ ਤੋਂ ਪਹਿਲਾਂ ਝੂਲੇ ਦੇਖ ਸਕਦੇ ਹੋ ਇੱਥੇ ਤੁਸੀਂ, ਵੱਡੇ ਵੱਡੇ ਝੂਲੇ ਲੱਗੇ ਹੋਏ ਹੈ। ਵੱਡੇ ਵੱਡੇ ਝੂਲੇ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਵੱਡੇ ਝੂਲੇ ਲੱਗ ਚੁੱਕੇ ਨੇ। ਖਰੀਦਦਾਰੀ ਦੇ ਲਈ ਆਈਟਮਾਂ ਬਹੁਤ ਨੇ। ਖਰੀਦਦਾਰਾਂ, ਸ਼ਾਪਿੰਗ ਕਰਦੇ ਸ਼ੌਕੀਨਾਂ ਦੇ ਲਈ ਸ਼ਾਪਿੰਗ ਸਟਾਲਸ ਲੱਗੇ ਹੋਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਸ਼ਾਪਿੰਗ ਸਟਾਲਾਂ ਦੇ ਉੱਤੇ ਇੱਕ ਨਜ਼ਰ ਲੋਕਾਂ ਨੂੰ ਦਿਖਾਏ। ਪਹਿਲਾਂ ਪਰਫਿਊਮਸ, ਪਰਫਿਊਮ ਹੈ, ਕੁਝ ਖਾਸ ਆਈਟਮ ਲੱਗਦੀ ਹੈ ਸ਼ਿਆਮਾ ਅਤਰਸ। ਇਹ ਕਿੱਥੋਂ, ਪੰਜਾਬ ਤੋਂ ਹੀ ਹੈ, ਇੰਡੀਆ ਤੋਂ ਹੀ ਹੈ ਕਿ ਦੁਬਈ ਤੋਂ ਹੈ?
ਆਪਣੇ ਮਲੇਰਕੋਟਲੇ ਤੋਂ ਆ ਬਾਈ, ਪੰਜਾਬ ਤੋਂ ਲੋਕਲ।
ਅੱਛਾ, ਮਲੇਰਕੋਟਲੇ ਤੋਂ।
ਹਾਂਜੀ।
ਇਹ ਖਾਸ ਤੁਸੀਂ ਕੁਝ ਇਹਨਾਂ ਪਰਫਿਊਮ ਦੇ ਕੁਝ ਖਾਸ ਨਹੀਂ ਹੈਗਾ?
ਖਾਸ ਆਪਣੇ ਕੋਲ ਜੀ ਸਾਰੀ ਖਾਸ ਹੁੰਦੀਆਂ ਨੇ, ਸਿਆਮਾ ਊਦ ਹੁੰਦਾ ਖਾਸ ਆਪਣਾ।
ਉਰਦ ਜਿਹੜਾ ਦੁਬਈ ਦੀ ਆਈਟਮ ਹੈ, ਮਤਲਬ ਸੁਣਨ ਜਾਂਦੀ ਹੈ।
ਹਾਂਜੀ, ਊਦ ਇਹ ਦੁਬਈ ਦੀ ਆਈਟਮ ਹੈ ਜੀ, ਆਪਾਂ ਤਿਆਰ ਕਰਦੇ ਹਾਂ, ਮਲੇਰਕੋਟਲੇ ਤਿਆਰ ਕਰਦੇ ਹਾਂ ਆਪਾਂ।
ਓਕੇ, ਇੱਥੇ ਇੰਡੀਆ 'ਚ ਤੁਸੀਂ ਊਦ ਤਿਆਰ ਕਰ ਦਿੰਦੇ ਹੋ?
ਹਾਂਜੀ, ਇੰਡੀਆ 'ਚ ਮਲੇਰਕੋਟਲੇ।
ਇੰਡੀਆ ਦੇ ਵਿੱਚ ਹੀ ਦਿਖਾਓਗੇ ਕਿਹੜਾ ਊਦ ਕਿਹੜਾ ਹੁੰਦਾ ਆਪਣਾ ਇੱਥੇ?
ਆਪਣਾ ਜੀ ਸਿਆਮਾ ਊਦ ਹੁੰਦਾ, ਜਾਫਰਾਨ ਊਦ ਹੁੰਦਾ, ਆਹ ਊਦ ਹੁੰਦਾ।
ਓਕੇ, ਇਹ ਤੁਸੀਂ ਦੇਖ ਸਕਦੇ ਹੋ ਕਿ ਦੁਬਈ ਦੇ ਵਿੱਚ ਮਿਲਣ ਵਾਲਾ ਊਦ ਪਰਫਿਊਮ ਤੁਹਾਨੂੰ ਇੰਡੀਆ ਦੇ ਵਿੱਚ ਮਿਲ ਰਿਹਾ ਹੈ।
ਇਹ ਆਪਾਂ ਆਪ ਤਿਆਰ
ਇੰਡੀਆ ਦੇ ਵਿੱਚ ਹੁਣ ਜਿਹੜਾ ਪਰਫਿਊਮ ਹੈ, ਕਿਸ ਰੇਟ ਤੇ ਦੇ ਰਹੇ ਹੋ ਤੁਸੀਂ?
ਇਹ ਜੀ 3 ml ਦੀ, ਛੋਟੀ ml ਦੀ ਹੁੰਦੀ ਹੈ, 3 ml ਦੀ 300 ਦੀ ਸ਼ੀਸ਼ੀ।
ਓਕੇ, ਇਹ 300 ਰੁਪਏ ਦੀ ਇੱਕ ਸ਼ੀਸ਼ੀ ਹੈ ਜੀ। ਪਟਿਆਲਾ ਵਿੰਟਰ ਕਾਰਨੀਵਲ ਦੇ ਵਿੱਚ ਤੁਹਾਨੂੰ ਖਰੀਦਣ ਨੂੰ ਮਿਲ ਸਕਦੀ ਹੈ। ਦੁਬਈ ਦੇ ਵਿੱਚ ਜ਼ਿਆਦਾਤਰ ਇਹ ਦੁਬਈ ਦੇ ਵਿੱਚ ਪਾਈ ਜਾਂਦੀ ਹੈ ਪਰਫਿਊਮ। ਦੁਬਈ ਦਾ ਫੇਮਸ ਪਰਫਿਊਮ ਹੈ ਊਦ, ਉੱਥੋਂ ਦੀ ਆਈਟਮ ਤਿਆਰ ਕਰਕੇ ਵੇਚ ਰਹੇ ਨੇ।
ਹਰ ਇੱਕ ਤਰ੍ਹਾਂ ਦੇ ਊਦ ਹੁੰਦੇ ਨੇ ਜੀ ਆਪਣੇ
ਅੱਛਾ, ਊਦ ਵੀ ਬੜੀ ਤਰ੍ਹਾਂ ਦੇ ਹੁੰਦੇ ਆ।
ਅਗਰ ਤੁਸੀਂ ਫਰੈਗਨੈਂਸ ਲੈ ਕੇ ਆਉਂਗੇ ਆਪਣੀ, ਅਸੀਂ ਉਹ ਵੀ ਤਿਆਰ ਕਰਕੇ ਦੇ ਦਿੰਦੇ ਹਾਂ।
ਅੱਛਾ, ਉਹ ਵੀ ਤਿਆਰ ਕਰਕੇ ਦੇ ਦੋਗੇ।
ਹਾਂਜੀ।
ਤੁਸੀਂ ਆਪਣਾ ਦੱਸੋ, ਫੋਨ ਨੰਬਰ ਵਗੈਰਾ ਦਿਓ ਦਰਸ਼ਕਾਂ ਨੂੰ।
ਫੋਨ ਨੰਬਰ ਹੈਗਾ ਜੀ ਆਪਣਾ, ਫੋਨ ਨੰਬਰ ਦਿਓ ਜੀ। ਫੋਨ ਨੰਬਰ ਹੁੰਦਾ ਆਪਣਾ 7814564805 ਹੁੰਦਾ ਜੀ।
ਤੇ ਜੇ ਆਰਡਰ ਕਿਸੇ ਨੇ ਕਰਨਾ ਹੋਵੇ ਤਾਂ ਫਿਰ?
ਆਰਡਰ ਆਪਣਾ ਕਰਨਾ ਹੋਵੇ ਯਾਰ, ਇਸ ਨੰਬਰ ਆਪਣਾ, ਇਹਦੇ ਪਰ ਨੰਬਰ ਲਿਖਿਆ ਹੋਊਗਾ।
ਵੈਬਸਾਈਟ ਵੀ ਹੈਗੀ ਹੈ?
ਹਾਂਜੀ, ਵੈਬਸਾਈਟ ਹੈ ਆਪਣੀ, ਇੰਸਟਾਗ੍ਰਾਮ ਸੈਮਾ ਅਤਰ ਦੇ ਨਾਮ ਤੇ ਹੈਗੀ ਹੈ।
ਓਕੇ, ਇੱਥੇ ਖੜ ਕੇ ਹੀ ਮੈਨੂੰ ਤਾਂ ਥੋੜਾ ਜਿਹਾ ਖੁਸ਼ਬੂ ਦਾ ਜਿਹੜਾ ਅਨੁਭਵ ਹੈ ਉਹ ਹੋ ਰਿਹਾ, ਜਿਵੇਂ ਪਿਆਰੀ ਪਿਆਰੀ ਖੁਸ਼ਬੂ ਆ ਰਹੀ ਹੈ, ਚਾਹੇ ਰਲੀ ਮਿਲੀ ਖੁਸ਼ਬੂ ਆ ਰਹੀ ਹੈ, ਪਰ ਫਿਰ ਵੀ ਬਹੁਤ ਹੀ ਇੱਕ ਤਰ੍ਹਾਂ ਦੀ ਪਿਆਰੀ ਖੁਸ਼ਬੂ ਹੈ। ਤੇ ਜੇ ਤੁਸੀਂ ਇੱਥੋਂ ਦੀ ਪਰਫਿਊਮ ਲੈਣੇ ਨੇ ਤਾਂ ਪਟਿਆਲਾ ਵਿੰਟਰ ਕਾਰਨੀਵਲ ਦੇ ਵਿੱਚ ਤੁਸੀਂ ਆ ਕੇ ਇਹਨਾਂ ਨੂੰ ਖਰੀਦ ਸਕਦੇ ਹੋ, ਦੁਬਈ ਦਾ ਸਪੈਸ਼ਲ ਇਤਰ। ਓਕੇ ਜੀ, thank you. ਤਾਂ ਬੁੱਕ ਸਟਾਲਸ ਵੀ ਤੁਸੀਂ ਦੇਖ ਸਕਦੇ ਹੋ, ਬੁੱਕ ਸਟਾਲਸ ਲੱਗੇ ਹੋਏ ਨੇ। ਲੇਡੀਜ਼ ਦੇ ਲਈ ਸਪੈਸ਼ਲ ਜਿਊਲਰੀਜ਼ ਦੀਆਂ ਆਈਟਮਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਸਪੈਸ਼ਲ ਜਿਊਲਰੀਜ਼ ਦੀਆਂ ਆਈਟਮ ਨੇ। ਖਾਣ ਪੀਣ ਦੇ ਸ਼ੌਕੀਨਾਂ ਲਈ ਨਮਕੀਨ ਦੀਆਂ ਆਈਟਮਸ, ਅਚਾਰ ਤੱਕ ਇੱਥੋਂ ਦੀ ਮਿਲ ਰਿਹਾ ਹੈ। ਕਿੱਦਾਂ ਲੱਗ ਰਿਹਾ ਤੁਹਾਨੂੰ ਇੱਥੇ ਘੁੰਮ ਕੇ?
ਸਾਨੂੰ ਜੀ ਦਿਲ ਸਾਡਾ ਖੁਸ਼ ਹੋ ਗਿਆ। ਮੇਲੇ 'ਚ ਅਸੀਂ ਪਹਿਲੀ ਵਾਰ ਆਏ ਹਾਂ ਤੇ ਆਖਰੀ ਵਾਰ ਹੀ ਆਣਾ ਹੁਣ ਇਸ ਤੋਂ।
ਤੇ ਕਿਉਂ ਮੁੜ ਕੇ ਨਹੀਂ ਆਣਾ?
ਮੁੜ ਕੇ ਆਣਾ ਨਹੀਂ ਜੀ, ਬਸ ਦਿਲ ਹੀ ਨਹੀਂ ਕਰ ਰਿਹਾ ਜੀ।
ਕਿਉਂ?
ਕੋਈ ਦੁਬਈ ਤੋਂ ਸਪੈਸ਼ਲ ਆਏ ਆ, ਬੰਦੇ ਨਹੀਂ ਦਿਖ ਰਹੇ ਸਾਨੂੰ ਉਰੇ।
ਅੱਛਾ, ਦੁਬਈ ਤੋਂ ਤੁਸੀਂ ਆਏ ਹੋ?
ਹਾਂਜੀ, ਜਿਹੜੇ ਅਸੀਂ ਦੇਖਣੇ ਆ ਸਾਨੂੰ ਉਹ ਨਹੀਂ ਦਿਖ ਰਹੇ ਨਾ।
ਬੰਦੇ ਕਿਉਂ ਨਹੀਂ ਦਿਖ ਰਹੇ? ਇੰਨੇ ਤਾਂ ਬੰਦੇ ਆ। ਅੱਛਾ, ਤੁਸੀਂ ਕਿਹਨਾਂ ਨੂੰ ਦੇਖਣ ਆਏ ਹੋ?
ਅਸੀਂ ਸੋਹਣੇ ਸੋਹਣੀਆਂ ਜਲਪਰੀਆਂ ਦੇਖਣਾ ਹੈ।
ਤੇ ਜਲਪਰੀਆਂ ਦੇਖੀ ਨਹੀਂ?
ਜਲਪਰੀ ਸਾਨੂੰ ਇੱਕ ਲਿਖ ਲਈ ਇੱਕ ਹੈ ਜੀ, ਸਾਨੂੰ ਤਾਂ ਲੱਗਿਆ ਪੰਜ ਸੱਤ ਹੋਣਗੀਆਂ।
ਅੱਛਾ, ਤੇ ਇੱਕ ਦੇਖ ਕੇ ਮਜ਼ਾ ਨਹੀਂ ਆਇਆ?
ਹੋਰ ਨਾ ਜੀ, ਦਿਲ ਕਿਤੇ ਭਰਦਾ ਇੱਕ ਨਾਲ।
ਅੱਛਾ, ਇੱਕ ਨਾਲ ਦਿਲ ਨਹੀਂ ਭਰਿਆ ਤੁਹਾਡਾ?
ਨਾ ਜੀ, ਜਲਪਰੀ ਵਧੀਆ ਸੀ, ਦੋ ਚਾਰ ਹੋਰ ਜਲਪਰੀਆਂ ਬਿਠਾਣ ਤੇ ਫਿਰ ਦਿਲ ਦੁਲ ਲੱਗਿਆ ਰਹਿੰਦਾ ਮੁੰਡੇ ਦਾ।
ਤੇ ਲੱਗੀ ਵਧੀਆ ਵੈਸੇ ਜਲਪਰੀ? ਚਲੋ, ਆਯੋਜਕਾਂ ਨੂੰ ਕਹਾਂਗੇ ਕਿ ਦਰਸ਼ਕਾਂ ਦੀ ਮੰਗ ਹੈ ਕਿ ਦੋ ਚਾਰ ਪਰੀਆਂ ਹੋਰ ਹੋਣੀ ਚਾਹੀਦੀਆਂ, ਤੇ ਇੱਕ ਪਰੀ ਹੈ ਇਹਨਾਂ ਦੇ ਕੋਲ, ਇੱਕ ਜਲ ਪਰੀ ਇਹਨਾਂ ਨੇ ਦੇਖੀ ਹੈ, ਪਰ ਇੱਕ ਨਾਲ ਇਹਨਾਂ ਦਾ ਦਿਲ ਨਹੀਂ ਭਰਦਾ ਲੱਗਦਾ।
ਹਾਂਜੀ,
ਚਲੋ, ਹੋਰ ਬਾਕੀ ਦੀਆਂ ਕੀ ਆਈਟਮਾਂ ਦੇਖੀਆਂ ਤੇ?
ਬਾਕੀ ਤਾਂ ਫਿਲਹਾਲ ਦੇਖ ਹੀ ਰਹੇ ਆ ਜੀ, ਤੁਸੀਂ ਵੀ ਚੱਲੋ ਨਾਲ ਤੁਹਾਨੂੰ ਵੀ ਦਿਖਾ।
ਭੂਤ ਬੰਗਲਾ ਦੇਖਿਆ?
ਉਹ ਭੂਤ ਬੰਗਲਾ ਜੀ, ਕਿ ਭੂਤ ਜਾਂ ਕਿਹੜਾ ਭੂਤ ਵਾਲਾ ਮਾਸਕ ਪਾ ਕੇ ਘੁੰਮੀ ਜਾ ਰਿਹਾ। ਦੋ ਅਸੀਂ ਉਹਨੂੰ ਥੱਪੜ ਮਾਰੇ ਦੋ ਦੋ।
ਹੁਣ ਤੁਹਾਨੂੰ ਡਰ ਨਹੀਂ ਲੱਗਦਾ ਭੂਤ ਤੋਂ? ਡਰੇ ਨਹੀਂ। ਤੁਹਾਨੂੰ ਕੰਜੂਰਿੰਗ ਚਾਹੀਦੀ I think.
ਹੋਰ ਭੂਤ ਇਹੋ ਜਿਹਾ ਹੋਵੇ ਕਿ ਸਾਡਾ ਦਿਲ ਬਾਹਰ ਨਿਕਲ ਕੇ ਨਾ ਐ ਕਰਨ ਲੱਗ ਜੇ ਸਾਨੂੰ।
ਫਿਰ ਚੱਕ ਕੇ ਕੌਣ ਲੈ ਕੇ ਜਾਏਗਾ ਤੁਹਾਨੂੰ?
ਇਹ ਦੇਖੋ, ਅਸੀਂ ਬੰਦਾ ਸਪੈਸ਼ਲ ਸਿਕਿਉਰਿਟੀ ਗਾਰਡ ਮੈਂ ਨਾਲ ਲੈ ਕੇ ਫਿਰਦਾ।
ਅੱਛਾ, ਓਕੇ, ਤੇ ਹੋਰ ਕੀ ਦੇਖਿਆ? ਝੂਲੇ ਬਾਰ ਕਰ ਲਏ?
ਝੂਲੇ ਅਸੀਂ ਪੂਰੇ ਦੇਖ ਲਏ ਜੀ, ਨਜ਼ਾਰਾ ਝੂਲੇ ਪੂਰਾ ਨਜ਼ਾਰਾ ਆਇਆ ਸਾਨੂੰ।
ਚਲੋ, ਬਹੁਤ ਵਧੀਆ। ਕੀ ਨਾਂ ਤੁਹਾਡਾ?
ਮੇਰਾ ਨਾਮ ਸੂਰਜ ਹੈ ਜੀ।
Patiala Today ਦੇਖਦੇ ਹੋ?
ਹਾਂਜੀ।
ਤੁਸੀਂ ਦੇਖਦੇ ਹੋ?
ਹਾਂਜੀ।
ਤੁਹਾਡਾ ਕੀ ਨਾਮ?
ਕਰਨ।
ਕਰਨ।
ਹਾਂਜੀ।
ਸਾਡੇ ਨਾਲ ਚਲੋ, ਬੈਸਟ ਆਫ ਲੱਕ। ਹੋਰ ਦੇਖੋ, ਅਗਲੀ ਵਾਰ ਆਯੋਜਕਾਂ ਨੂੰ ਕਹਾਂਗੇ ਸ਼ਾਇਦ ਦੋ ਚਾਰ ਜਲਪਰੀਆਂ ਜਲਪਰੀਆਂ ਹੋਰ ਲਿਆਉਣਗੇ, ਪਰ ਟਿਕਟ ਵੀ ਵੱਧ ਜਾਏਗੀ, ਇਹ ਵੀ ਧਿਆਨ ਰੱਖਿਓ।
ਹਾਂ, ਦੋ ਚਾਰ ਜਲਪਰੀਆਂ ਔਰ ਰੌਣਕ ਮੇਲਾ ਥੋੜਾ ਵਧੀਆ ਲੱਗੇ। ਉਹ ਮਾਰ ਜੇ 1000 ਰੁਪਏ ਦਾਂਗੇ ਅਸੀਂ।
ਚਲੋ ਠੀਕ ਹੈ। ਸਾਡੇ ਨਾਲ ਹੋਰ ਵੀ ਕੋਈ ਦਰਸ਼ਕ ਮੌਜੂਦ ਨੇ। ਤੁਸੀਂ ਦੱਸੋ, ਕੀ ਨਾਮ ਤੁਹਾਡਾ?
ਮੇਰਾ ਨਾਮ ਅਜੇ ਹੈ ਜੀ।
ਹਾਂਜੀ, ਅਜੇ ਜੀ, ਮੇਲੇ 'ਚ ਆਏ ਹੋ, ਕੀ ਖਾਸ ਲੱਗਾ ਸਭ ਤੋਂ ਪਹਿਲਾਂ?
ਅਜੇ ਆ ਜੀ। ਬਸ ਠੀਕ ਆ, ਮਾਹੌਲ ਵਧੀਆ ਬੰਨਿਆ ਹੋਇਆ।
ਅੱਛਾ, ਮੈਰਮੇਡ ਦੇਖੀ?
ਹਾਂ, ਉਹ ਦੇਖੀ ਸੀਗੀ ਜਲਪਰੀ।
ਕਿਵੇਂ ਲੱਗੀ?
ਉਹ ਯਾਰ ਫੇਕ ਜਿਹਾ ਹੀ ਲੱਗ ਰਿਹਾ ਜੀ ਕੰਮ ਮੈਨੂੰ।
ਨਹੀਂ, ਅਸਲ ਤਾਂ ਹੋ ਨਹੀਂ ਸਕਦੀ, ਫੇਕ ਹੀ ਹੋਊਗੀ, ਪਰ ਇੱਕ ਤਰ੍ਹਾਂ ਦੀ
ਨਹੀਂ, ਪਾਣੀ ਵੀ ਨਹੀਂ, ਮੈਨੂੰ ਤਾਂ ਓਰੀਜਨਲ ਲੱਗ ਰਿਹਾ।
ਤੇ ਪਾਣੀ ਦਾ ਓਰੀਜਨਲ ਹੈ, ਪਾਣੀ ਦਾ ਹੈ ਹੀ ਓਰੀਜਨਲ।
ਔਰ ਇੰਨੀ ਠੰਡ 'ਚ ਵਿਚਾਰੀ ਉਹ ਮੈਡਮ ਤੁਹਾਡੇ ਲਈ ਬੈਠੀ ਹੈ।
ਉਹੀ ਤਾਂ ਮੈਂ ਕਹਿ ਰਿਹਾ।
ਹੈਂ?
ਉਹੀ ਤਾਂ ਮੈਂ ਕਹਿ ਰਿਹਾ, ਟਿਕਟ ਦਾ ਨਹੀਂ ਸਮਝ ਆਇਆ ਵੀ ਕਿਹੜੇ ਹਿਸਾਬ ਨਾਲ ਟਿਕਟ ਲੈ ਰਹੇ ਨੇ।
ਟਿਕਟ 'ਚ ਰਸ਼ ਅੱਜ ਬਹੁਤ ਜ਼ਿਆਦਾ ਲੱਗ ਰਿਹਾ ਹੈ ਨਾ? ਅੱਜ ਸੰਡੇ ਕਰਕੇ ਰਸ਼ ਹੈ।
ਹਾਂ, ਰਸ਼ ਤਾਂ ਬਹੁਤ, ਸੰਡੇ ਕਰਕੇ ਛੁੱਟੀ ਹੁੰਦੀ ਆ ਸਾਰਿਆਂ ਨੂੰ।
ਚਲੋ, ਹੋਰ ਕੀ ਲਿੱਤਾ ਇੱਥੇ ਤੁਸੀਂ?
ਬਸ ਹੋਰ ਆ ਝੂਲੇ ਝਾਲੇ ਲੈ ਰਹੇ ਆ ਬਸ, ਬਾਕੀ ਘੁੰਮ ਰਹੇ ਆ ਨਜ਼ਾਰੇ।
ਲੈ ਰਹੇ ਹੋ? ਸ਼ਾਪਿੰਗ?
ਸ਼ੋਪਿੰਗ ਸ਼ੂਪਿੰਗ ਤਾਂ ਅਸੀਂ ਕਰਦੇ ਨਹੀਂ ਹੁੰਦੇ।
ਸ਼ਾਪਿੰਗ ਨਹੀਂ ਕਰਦੇ ਹੈ, ਖਰਚੇ ਵਾਲਾ ਕੰਮ ਨਹੀਂ ਕਰਦੇ।
ਖਰਚੇ ਵਾਲਾ ਕੰਮ ਨਹੀਂ ਕਰਦੇ, ਸੇਵਿੰਗ ਕਰੀਦੀ ਆ।
ਚਲੋ ਠੀਕ ਹੈ, ਬੈਸਟ ਆਫ ਲੱਕ। ਚਲੋ ਤੁਹਾਨੂੰ ਹੋਰ ਅਸੀਂ ਮੇਲੇ ਦਾ ਦਿਖਾਈਏ ਕੁਝ, ਹੋਰ ਦਰਸ਼ਕਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਆ ਪਹਿਲਾਂ ਤਾਂ ਦੇਖ ਸਕਦੇ ਹੋ ਕਾਲੀਨ ਗਲੀਚੇ ਵਗੈਰਾ ਇੱਥੇ ਸਾਫ਼, ਬਹੁਤ ਵੱਡੇ ਵੱਡੇ ਕਾਲੀਨ ਗਲੀਚੇ, ਛੋਟੇ ਤੋਂ ਲੈ ਕੇ ਵੱਡੇ ਤੱਕ ਕਾਲੀਨ ਗਲੀਚੇ ਦਿਖਾਈ ਦੇ ਰਹੇ ਨੇ, ਉਹ ਵੀ ਤੁਸੀਂ ਦੇਖੋ। ਤੇ ਸ਼ਾਪਿੰਗ ਦੀਆਂ ਹੋਰ ਆਈਟਮਾਂ, ਲੱਕੜ ਦੀਆਂ ਸਜਾਵਟੀ ਆਈਟਮਾਂ ਇੱਥੇ ਬਹੁਤ ਪਿਆਰੀਆਂ ਖੂਬਸੂਰਤ ਦਿਖਾਈ ਦੇ ਰਹੀਆਂ ਨੇ। ਇਹ ਸ਼ਾਇਦ ਅੱਜ ਕੱਲ੍ਹ ਲੋਕਾਂ ਦੇ ਘਰਾਂ ਵਿੱਚੋਂ ਅਲੋਪ ਹੀ ਹੁੰਦੀਆਂ ਆ ਰਹੀਆਂ ਜ਼ਿਆਦਾਤਰ। ਸਾਡੇ ਨਾਲ ਇੱਥੇ ਇਹਨਾਂ ਦੇ ਓਨਰ ਬੈਠੇ ਨੇ, ਲੱਕੜ ਦੇ ਕਾਰੀਗਰ, ਜਿਹੜੇ ਕਿ ਤੁਸੀਂ ਇਹ ਸਮਾਨ ਜਿਹੜਾ ਲਿਆਂਦਾ, ਇਹਦੇ ਬਾਰੇ ਦੱਸੋ, ਜਾਣਕਾਰੀ ਦਿਓ ਵੀ ਇਹ ਕੀ ਬੜੀ, ਪਹਿਲਾਂ ਤਾਂ ਉਸੇ ਬਾਰੇ ਜਾਣਕਾਰੀ ਦਿਓ।
जी बाबू जी।
ਗੁੱਲਕ ਜੀ, ਉਹ ਕੀ ਗੋਲਕ ਹੈ, ਕੀ ਹੈ ਉਹ?
ये संदूक है बड़ा, हाथ के कारीगरी का बना हुआ, सब हाथ का काम है।
ओके, तो ये Patiala से तो नहीं लगते यहाँ पे आए?
जी। नहीं, यूपी सहारनपुर से है।
ये सहारनपुर से आइटम आई है सारी?
जी जी सर।
ओके, मतलब स्पेशल क्या है इसमें?
सारी हाथ की कढ़ाई है, डाइनिंग देखो, सब हाथ की कढ़ाई है टोटल। फूल से हाथ की कढ़ाई है, झूला टोटल हाथ का काम है सारा ये।
ओके, तो ये अगर लेना हो तो आप यहीं पे आएंगे?
यहीं पे आओगे और
इस मेले के बाद अगर लेना हो तो?
इस मेले के बाद तो फिर व्हाट्सअप नंबर ले आते हैं हमारा, वो करा
आप अपना व्हाट्सएप नंबर बोलो तो अगर किसी ने लेना हो तो।
9675419101।
एक बार उधर देख के बोलिए आप।
जी, 9675419101।
क्या नाम क्या है आपका?
विपिन, सहारनपुर।
विपिन जी। तो आप अगर इस मेले के बाद भी अगर लकड़ की कोई भी किसी भी तरह की आपने कोई आइटम लेनी हो, वुडन जो सजावटी आइटम है वो लेनी हो, तो आप इनके विपिन जी से इनके दिए नंबर पर संपर्क कर सकते हैं। तो यहाँ मेले में और नौजवान घूम रहे हैं, इनसे बात करते हैं। क्या नाम है आपका?
ਗਗਨਦੀਪ।
गगन जी, यहाँ पे आए हैं आप, कैसा लगा सबसे पहले?
ਹਾਂਜੀ, ਬਹੁਤ ਵਧੀਆ।
क्या सबसे बढ़िया क्या लगा?
ਸਭ ਤੋਂ ਵਧੀਆ ਵਾਸਤੇ ਕੁਝ ਵੀ ਨਹੀਂ ਵਾ।
मैरमेड देख ली, जलपरी देखी, ये वो अपना भूत बंगला
ਆਦੇ ਨਹੀਂ ਦਿੱਤਾ ਜਲ ਪਰੇ। ਭੂਤ ਬੰਗਲਾ ਵੀ ਨਹੀਂ।
और नियाग्रा फॉल।
ਵੈਸੇ ਹੀ ਘੁੰਮ ਰਹੇ ਅਸੀਂ, ਵੈਸੇ ਹੀ ਘੁੰਮ ਰਹੇ ਹਾਂ ਬਸ, ਇੰਜੋਏ।
अच्छा, वैसे ही घूम रहे हैं।
ਸਰ, ਇਹ ਕੁੜੀਆਂ ਦੇਖਣ ਆਇਆ ਜੀ।
अच्छा, तो देखिए कौन लड़कियां फिर।
ਇਹਨੇ ਦੇਖੀ ਆਈ, ਹੁਣ ਵੇਖੋ ਕੀ ਬਣਦਾ ਇਹਦਾ।
तो ठीक है, यहाँ पे फिल्मों, पंजाबी फिल्मों के जैसे।
ਹਲੇ ਗੱਲ ਤਾਂ ਹੋਈ ਨਹੀਂ ਵੈਸੇ ਇਹਦੀ ਕੋਈ ਸੀ ਨਾਲ, ਕਿਉਂਕਿ ਕੋਈ ਕੁੜੀ ਜਵਾਬ ਨਹੀਂ ਦਿੰਦੀ ਇਹਨੂੰ।
अच्छा ਅੱਛਾ ਨਹੀਂ ਫਿਰ
ਅੱਛਾ ਜੀ।
ਥੋੜਾ ਸਿਹਤ ਦਾ ਭਾਰੀ ਆ ਜੀ।
ਸਿਹਤ ਦਾ ਕੀ ਭਾਰੀ ਹੈਗਾ।
ਕੀ ਨਾਮ ਕੀ ਤੁਹਾਡਾ?
ਗਗਨਦੀਪ।
ਤੁਹਾਡਾ?
ਰਾਜਾ ਜੀ।
ਤੁਹਾਡਾ?
ਮੇਰਾ ਨਾਮ ਸਮਰ ਹੈ ਜੀ।
ਸਮਰ, ਕੀ ਕਰਦੇ ਤੁਸੀਂ ਸਾਰੇ?
ਆਪਾਂ ਜੀ ਵਿਹਲੇ।
ਵਿਹਲੇ ਹੋ?
ਹਾਂਜੀ।
ਫਿਰ ਹੁਣ ਤਾਂ ਕੰਮ ਲੱਗੇ ਹੋਏ ਹੋਰ।
ਹਾਂਜੀ।
ਹਾਂ, ਹੁਣ ਕੰਮ ਇਹ ਬੰਦਾ ਲੱਗਾ ਹੋਇਆ ਕੰਮ।
ਤੁਸੀਂ ਉਹਦੇ ਕੰਮ ਦੀ ਗੱਲ ਕਰ ਰਹੇ ਹੋ, ਆਪ ਤੁਸੀਂ ਸਪੋਰਟ ਕਰਨ ਆਏ ਹੋ ਵੀ ਕੱਲ ਨੂੰ ਜੇ ਕੋਈ ਦਿੱਕਤ ਪਰੇਸ਼ਾਨੀ ਆ ਗਈ ਤਾਂ?
ਅਸੀਂ ਸਪੋਰਟ ਕਰਨ ਆਏ ਆ ਜੀ। ਨਾ ਨਾ, ਅਸੀਂ ਨਹੀਂ, ਕੁੜੀ ਨਾਲ ਗੱਲ ਕਰੂੰਗਾ, ਛਿੱਤਰ ਖਾਊਂਗਾ, ਅਸੀਂ ਭੱਜ ਜਾਵਾਂਗੇ।
ਤਾਂ ਦੇਖੋ, ਇਹ ਕਹਾਵਤ ਸ਼ਾਇਦ ਇੱਥੇ ਲਾਗੂ ਹੋ ਰਹੀ ਹੈ। ਤੁਸੀਂ ਦੇਖ ਲਾਗੂ ਹੋ ਰਹੀ ਹੈ ਕਹਾਵਤ ਕਿ ਹਰ ਇੱਕ ਦੋਸਤ ਜਿਹੜਾ ਹੈ ਉਹ ਕਮੀਨਾ ਹੁੰਦਾ ਹੈ। ਇਸਦੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਦੋਸਤ ਜਿਹੜੇ ਹੈ ਉਹ ਕਮੀਨੇ ਵੀ ਕਹਿ ਸਕਦੇ ਹਾਂ ਆਪਾਂ, ਪਰ ਦੋਸਤਾਂ ਤੋਂ ਬਿਨਾਂ गुजारा भी नहीं है।
थोड़ा कारपेट का कर
ये कारपेट वाले हमारे भैया हमारे साथ मिल गए हैं, इनसे बात करते हैं कि कारपेट, ये देखिए कारपेट आप, अच्छे गलीचे हैं, अच्छे गलीचे हैं, ਵੱਡੇ ਗਲੀਚੇ ਵੀ हैं, ਛੋਟੇ ਗਲੀਚੇ ਵੀ हैं, ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਗਲੀਚੇ ਵੀ। ਕੀ ਖਾਸੀਅਤ ਕੀ ਹੈ ਕੈਪਟਨ ਸਾਹਿਬ? ਤੋਂ ਪਹਿਲਾਂ ਆਪਣਾ ਨਾਮ ਦੱਸੋ ਕੀ ਹੈ।
ये सर मैं आया हूँ भदोही से, हैंडमेड कारपेट लाया और सिल्क कारपेट है, कश्मीरी कारपेट है, ईरानी कारपेट है। पुराना कारपेट कोई एक्सचेंज करना एक्सचेंज भी कर देते हैं।
ओके, वो कारपेट लाएंगे एक मिनट।
छोटे साइज बड़े साइज। वो वाला कारपेट ले आना।
हाँ, ये वाला छोटा कारपेट। तो ये देखिए कारपेट हम आपको दिखाते हैं। कारपेट दिखने में तो बहुत अच्छा लग रहा है, कसीदाकारी भी अच्छी लग रही है इसकी।
ये सिल्क कारपेट है, कश्मीर का कारपेट है, सिल्क कारपेट सिल्क में बना हुआ है।
ये कश्मीर का कारपेट ये बता रहे हैं कि ओके, बहुत मुलायम लग रहा है ये कारपेट। तो क्या आपके इसके प्राइसेस क्या हैं?
इसका प्राइसेस है 500 का है सिल्क में।
ये सिर्फ 500 का ये दे रहे हैं। अभी 500 का है, जाते हुए जब मेला खत्म होगा तो शायद बार्गेनिंग भी कर लेंगे, वो आपके ऊपर डिपेंडेड है, वो आपके ऊपर डिपेंडेड है।
आ जाना, डिस्काउंट करके लगा देंगे
Patiala Today के दर्शकों को खास डिस्काउंट देंगे?
आपको, 20% डिस्काउंट दे देंगे।
Patiala Today ਦੇ ਦਰਸ਼ਕਾਂ ਲਈ 20% ਡਿਸਕਾਊਂਟ ਦੇ ਰਹੇ ਨੇ ਭਾਈ ਸਾਹਿਬ। ਬਹੁਤ ਬਹੁਤ ਧੰਨਵਾਦ ਤੁਹਾਡਾ।
ठीक है सर, thank ठीक, ओके, ठीक है, thank.
Patiala today ਕੋਈ ਵੀ ਨਾਮ ਲੈ ਕੇ ਆਏਗਾ 20% ਡਿਸਕਾਊਂਟ ਦੇਣਾ ਤੁਸੀਂ। ਧੰਨਵਾਦ। ਚਲੋ ਜੀ, ਹੋਰ ਆ ਗਏ ਫਿਰ ਆ ਗਏ।
ਉਹ ਸਾਰੇ ਆ ਗਏ ਜੀ।
ਅੱਛਾ, ਫੇਰ ਆ ਗਏ, ਮੰਡਲੀ ਆ ਗਈ ਹੁਣ।
ਹਾਂ, ਮੰਡਲੀ ਆ ਗਈ।
ਸਾਰੀ ਮੰਡਲੀ ਆ ਗਈ ਜੀ।
ਚਲੋ ਬਹੁਤ ਵਧੀਆ। ਹਾਂਜੀ, ਵਧੀਆ ਜੀ ਵਧੀਆ।
ਹੋਰ ਠੀਕ ਹੋ ਵੀਰੇ? ਕੀ ਹਾਲ ਚਾਲ ਹੈ ਜੀ?
ਇੰਦਰ, ਕੀ ਨਾਮ ਤੁਹਾਡਾ?
ਬਹੁਤ ਵਧੀਆ ਜੀ। ਮੇਰਾ ਲਵਪ੍ਰੀਤ ਹੈ ਜੀ।
ਲਵਪ੍ਰੀਤ ਜੀ, ਕੈਮਰੇ ਵੱਲ ਦੇਖ ਕੇ ਗੱਲ ਕਰਿਓ।
ਸਤਿ ਸ਼੍ਰੀ ਅਕਾਲ ਵੀਰੇ।
ਇੱਥੇ ਆਏ ਹੋ ਤੁਸੀਂ ਮੇਲੇ ਦੇ ਵਿੱਚ, ਕੀ ਕਰਨ ਆਏ ਹੋ?
ਹਾਂਜੀ ਹਾਂਜੀ ਵੀਰੇ, ਬਹੁਤ ਬਹੁਤ ਸਾਰੇ ਨਾਲ ਦੇ ਨੇ ਜੀ, ਆਪਦੇ ਨਾ ਮਹੱਲੇ ਵਾਲੇ ਹੀ ਹੈ ਜੀ ਸਾਰੇ।
ਬਾਈ ਜੀ ਤਾਂ ਤੁਹਾਡੇ ਕਹਿੰਦੇ। ਅੱਛਾ, ਨਾਲ ਦੀ ਹੈ। ਓਕੇ, ਤੁਸੀਂ ਸਪੋਰਟ ਕਰਨ ਆਏ ਹੋ ਕਿ ਇਹਨਾਂ ਦੇ ਮੂਰੀ ਬਣਨ ਆਏ ਹੋ?
ਬਸ ਸੰਡੇ ਸੀਗਾ ਅੱਜ, ਘੁੰਮਣ ਫਿਰਨ ਆ ਗਏ। ਕਿਵੇਂ ਜੀ?
ਇਹਨਾਂ ਦੇ ਸਪੋਰਟ ਕਰਨ ਆਏ ਹੋ ਇਹਨਾਂ ਨੂੰ ਕਿ ਮੋਹਰੀ ਬਣਨ ਆਏ ਹੋ?
ਮੈਂ ਤਾਂ ਜੀ ਸਪੋਰਟ ਹੀ ਕਰਦਾ ਹੁੰਦਾ, ਮੋਹਰੀ ਮੂਰੀ ਨਹੀਂ ਬਣਦਾ, ਕੰਮ ਹੈਗਾ ਜੀ ਸਾਡੇ।
ਅੱਛਾ, ਮੋਹਰੀ ਨਹੀਂ ਬਣਦੇ। ਅੱਛਾ, ਗੈਂਗ ਹੈ ਤੁਹਾਡਾ ਪੂਰਾ।
ਗੈਂਗ ਗੁੰਗ ਨਹੀਂ ਹੈਗਾ ਜੀ, ਭਾਈਚਾਰਾ ਹੁੰਦਾ ਸਾਡਾ ਤਾਂ।
ਅੱਛਾ, ਭਾਈਚਾਰਾ ਵੀ ਗੈਂਗ।
ਗੈਂਗ ਗੁੰਗ ਤਾਂ ਬਦਮਾਸ਼ਾਂ ਦੇ ਹੁੰਦੇ ਨੇ ਜੀ, ਸਾਡੇ ਕਾਹਦੇ ਗੈਂਗ ਹੁੰਦੇ ਨੇ ਜੀ।
ਅੱਛਾ, ਚਲੋ ਅੱਛਾ, ਤੇ ਦੇਖਿਆ ਕੀ ਇੱਥੇ ਸਭ ਤੋਂ ਪਹਿਲਾਂ?
ਆ ਤਾਂ ਸਾਰਾ ਕੁਝ ਦੇਖ ਲਿਆ ਜੀ। ਇੱਕ ਤਾਂ ਖਾਣ ਪੀਣ ਦੀਆਂ ਚੀਜ਼ਾਂ ਦੇਖੀਆਂ, ਬਹੁਤ ਵਧੀਆ ਨੇ। ਉੱਤੋਂ ਸਮਾਨ ਜਿਹੜਾ ਆਪਾਂ ਲੈਣਾ ਹੁੰਦਾ ਉਹ ਵੀ ਬਹੁਤ ਥੋੜੇ ਰੇਟ ਰੂਟ ਜੇ ਵੱਧ ਨੇ ਜੀ ਉਰੇ।
ਮੈਰਮੇਡ ਦੇਖੀ? ਰੇਟ ਤਾਂ ਬਾਰਗੇਨ ਕਰਨਾ ਪਏਗਾ ਤੁਹਾਨੂੰ ਆਪ ਨੂੰ, ਬਾਰਗੇਨਿੰਗ ਕਰਨੀ।
ਬਾਰਗਿੰਗ ਕਰਦੇ ਹੀ ਨਹੀਂ ਜੀ, ਚਾਂਵਲੇ ਹੋਏ ਨੇ ਇਹ।
ਅੱਛਾ, ਟਿਕਟ ਕਿਵੇਂ ਹੈ, ਕਿੰਨੇ ਟਿਕਟ?
ਟਿਕਟ ਤਾਂ ਚਲੋ ਜਾਇਜ਼ ਜਾਇਜ਼ ਹੈਗੀ, ਜਲਪਰੀ ਵਾਲੀ ਮਹਿੰਗੀ ਦੇਤੀ ਜੀ। ਔਰ ਇੱਕੋ ਹੀ ਜਲਪਰੀ ਆ, ਉਹ ਵੀ 100 ਰੁਪਏ ਚ ਦਿਖਾਉਂਦੇ ਨੇ।
ਜਲਪਰੀ ਮਹਿੰਗੀ ਹੈ।
50 ਰੁਪਏ ਦੀ ਟਿਕਟ ਆਉਣੀ ਚਾਹੀਦੀ ਹੈ ਜੀ।
ਅੱਛਾ, ਟਿਕਟ ਥੋੜੀ ਜ਼ਿਆਦਾ ਹੈਗੀ ਹੈ ਜਲਪਰੀ।
ਹਾਂ, ਜਲਪਰੀ ਦੇਖੀ ਹੋਣੀ 100 ਰੁਪਏ ਕਰਕੇ।
ਪਰ ਜਲਪਰੀ ਦੇਖ ਕੇ ਕਿਵੇਂ ਲੱਗਿਆ? ਚਲੋ, ਤੁਸੀਂ Patiala Today ਦੇ ਦੇਖ ਸਕਦੇ ਹੋ, Patiala Today ਦੇ ਵਿੱਚ ਅਸੀਂ ਜਲਪਰੀ ਤੁਹਾਨੂੰ ਦਿਖਾਈ ਹੈ।
ਜੀ ਬਹੁਤ ਵਧੀਆ, ਬਹੁਤ ਵਧੀਆ। ਬੱਚੇ ਦੇਖੋ ਮਾਰੇ ਇੰਜੋਏ ਕਰ ਰਹੇ ਨੇ ਫੁੱਲ।
ਜਲਪਰੀ ਦੇਖੀ ਹੈ?
ਹਾਂਜੀ।
ਹੈ, ਕਿਵੇਂ ਲੱਗੀ?
ਕਿਵੇਂ ਲੱਗੀ?
ਵਧੀਆ।
ਵਧੀਆ, ਪਸੰਦ ਆ ਗਈ?
ਹਾਂਜੀ।
ਤੇਰਾ ਫਿਰ ਵਿਆਹ ਕਰਾ ਦਈਏ ਤੇਰਾ ਜਲਪਰੀ ਨਾਲ?
ਫਿਰ
ਕਰਾ ਦਈਏ ਤੇਰਾ ਵਿਆਹ ਕਰਾ ਦਈਏ?
ਨਹੀਂ।
ਨਹੀਂ ਕਰਾਣਾ? ਕਿਹਦੇ ਨਾਲ ਕਰਾਣਾ ਫਿਰ?
ਕਿਸੇ ਨਾਲ ਨਹੀਂ।
ਕਿਸੇ ਨਾਲ ਵੀ ਨਹੀਂ ਕਰਾਣਾ। ਤੁਹਾਡਾ ਕੀ ਨਾਮ?
ਕੁਲਜੀਤ ਸਿੰਘ।
ਕੁਲਜੀਤ, ਝੂਲੇ ਲਏ?
ਨਹੀਂ, ਹਲੇ ਲੈਣੇ ਨੇ।
ਲੈਣੇ ਹੈ?
ਹਾਂਜੀ।
ਚਲੋ ਲੈ ਕੇ ਦੱਸਿਓ ਫਿਰ ਕਿਵੇਂ ਲੱਗਿਆ।
Thank you ਭਾਈ।
Thank you. ਤੁਸੀਂ ਦੇਖ ਸਕਦੇ ਹੋ ਕਿ ਬੱਚੇ ਇੱਥੇ, ਲੋਕ ਇੱਥੇ ਆ ਕੇ ਕਿਵੇਂ ਦਾ ਇੰਜੋਇਮੈਂਟ ਕਰ ਰਹੇ ਨੇ, ਕਿਵੇਂ ਆਨੰਦ ਮਾਣਦੇ ਨੇ। ਤੇ ਮੇਲੇ ਦੇ ਵਿੱਚ ਰਸ਼ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਰਸ਼ ਹੈ, ਪੂਰਾ ਰਸ਼। ਇਸ ਵਕਤ ਮੇਲਾ ਭਖਿਆ ਹੋਇਆ ਕਹਿ ਸਕਦੇ ਹਾਂ ਕਿ ਮੇਲਾ ਜਿਹੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਦਿਖਾਈ ਦੇ ਰਿਹਾ ਹੈ। ਤੇ ਆ ਜਾਓ, ਆ ਜਾਓ। ਆ ਮੇਲੇ ਦੇ ਵਿੱਚ ਕੁਝ ਮੈਨ ਮੇਡ ਸਾਨੂੰ ਦਿਖਾਈ ਦਿੱਤੀਆਂ ਨੇ। ਆ ਜਾਓ, ਕਿਆ ਹੋ ਗਿਆ? ਕਿਆ ਨਾਮ ਜੀ ਤੁਹਾਡਾ? ਨਾਮ ਦੱਸੋ, ਦੱਸੋ, ਨਾਮ ਦੱਸੋ। ਆ ਦੇਖੋ, ਲੋਕ ਇੰਜੋਏ ਦੇ ਨਾਲ ਨਾਲ ਮਸਤੀ ਵੀ ਕਰਦੇ ਹੋਏ ਦਿਖਾਈ ਦੇ ਰਹੇ ਨੇ ਇੱਥੇ। ਪਰ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਦਿਖਾ ਦਈਏ ਕਿ ਝੂਲੇ ਇੱਥੇ ਦਿਖਾ ਦਈਏ ਵੀ ਝੂਲੇ ਕਿਵੇਂ ਬੱਚਿਆਂ ਦੇ ਲਈ ਇੱਥੇ ਝੂਲਿਆਂ ਦਾ ਖਾਸ ਆਯੋਜਨ ਕੀਤਾ ਗਿਆ ਹੈ। ਇੱਕ ਭੂਤ ਬੰਗਲਾ ਵੀ ਹੈ, ਜਿਹਦੇ ਵਿੱਚ ਤੁਸੀਂ ਇੱਕ ਅਲੱਗ ਹੀ ਅਹਿਸਾਸ ਜਿਹੜਾ ਹੈ ਹੋਰਰ ਦਾ ਫੀਲ ਕਰ ਸਕਦੇ ਹੋ। ਹਾਲਾਂਕਿ ਕੁਛ ਇੱਥੇ ਸਾਨੂੰ ਗੈਸਟ ਮਿਲੇ ਜਿਹੜੇ ਕਹਿ ਰਹੇ ਨੇ ਕਿ ਉਹਨਾਂ ਨੂੰ ਭੂਤ ਤੋਂ ਡਰ ਨਹੀਂ ਲੱਗਿਆ, ਸ਼ਾਇਦ ਉਹਨਾਂ ਨੂੰ ਕੰਜੂਰਿੰਗ ਵਰਗਾ ਭੂਤ ਚਾਹੀਦਾ ਸੀਗਾ। ਆਵਾਜ਼ਾਂ ਤੁਸੀਂ ਸੁਣ ਸਕਦੇ ਹੋ ਭੂਤ ਦੀਆਂ।
ਬਹੁਤ ਮਜ਼ਾ ਆ ਰਿਹਾ ਜੀ, ਮਜ਼ਾਕ ਨਹੀਂ, ਵੈਰੀ ਮਦਰ।
ਅੱਛਾ,
ਹੁਣ ਤੁਸੀਂ ਦੱਸੋ ਜੀ, ਆਪਾਂ ਅੰਦਰ ਜਾਈਏ?
ਹਾਂ
ਆਪਾਂ ਚੱਲਦੇ ਆ, ਮੈਂ ਮਜ਼ਾਕ ਨਹੀਂ ਕਰ ਰਿਹਾ, ਆਪਾਂ ਚੱਲਦੇ ਆ ਅੰਦਰ, ਚਲੋ।
ਹਾਂ ਹਾਂ, ਆਓ ਚੱਲੀਏ। ਆਓ, ਤੁਹਾਨੂੰ ਭੂਤ ਬੰਗਲੇ ਦੇ ਅੰਦਰ ਅਸੀਂ ਲੈ ਕੇ ਜਾਂਦੇ ਹਾਂ। ਹਾਂਜੀ,
ਚਲੋ ਮੈਂ ਮਜ਼ਾਕ। ਹੁਣ ਦੇਖੋ ਯਾਰ, ਹੁਣ ਮੇਰੀ ਆਵਾਜ਼ਾਂ ਜ਼ਿਆਦਾ ਵਧੀਆ ਵੀ ਹੋ ਸਕਦੀਆਂ ਸੀ।
ਅੱਛਾ, ਤੁਸੀਂ ਭੂਤ ਦੀ ਆਵਾਜ਼ ਕੱਢ ਲੋਗੇ?
ਮੇਰੀ ਨਹੀਂ, ਮੈਂ ਬੜਾ ਡਿਸਅਪਾਇੰਟ ਹੋਇਆ ਪਿਆ ਇਹਨਾਂ ਤੋਂ। ਮੇਰੀ ਆਵਾਜ਼ਾਂ ਜ਼ਿਆਦਾ ਵਧੀਆ ਹੋ ਸਕਦੀਆਂ ਸੀ ਜੀ।
ਭੂਤ ਨਾਲੋਂ ਵਧੀਆ ਤੁਹਾਡੀ ਆਵਾਜ਼ ਹੈ
ਮੇਰੀ ਆਵਾਜ਼ ਮੈਂ ਕਿਹਾ ਹੀ ਨਹੀਂ ਵਧੀਆ।
ਫਿਰ।
ਮੇਰੀ ਆਵਾਜ਼ ਗੰਦੀ ਹੈ ਨਾ, ਤਾਂ ਹੀ ਭੂਤ ਨਾਲੋਂ ਵਧੀਆ।
ਅੱਛਾ, ਇੱਥੇ ਊਂਠ ਵੀ ਹੈਗਾ ਇੱਕ।
ਹੁਣ
ਊਂਠ ਤੁਸੀਂ ਦੇਖ ਸਕਦੇ ਹੋ ਕਿ ਊਂਠ ਦੀ ਸਵਾਰੀ ਲੈਣ ਲਈ ਵੀ ਤੁਸੀਂ ਇੱਥੇ
ਊਂਟ ਦੀ ਗਰਦਨ ਛੋਟੀ ਹੈ, ਨਕਲੀ ਊਂਟ ਹੈ ਇਹ, ਠੀਕ ਹੈ।
ਊਂਠ ਦੀ ਗਰਦਨ ਛੋਟੀ ਹੈ। ਤੁਹਾਨੂੰ ਟਿਕਟ ਲੱਗੀ ਹੈ ਤੁਹਾਡੀ?
ਹਾਂਜੀ, ਨਹੀਂ, ਅਸੀਂ ਇੱਦਾਂ ਹੀ ਅੰਦਰ ਵੜੇ ਆ।
ਟਿਕਟ ਲੱਗੀ ਹੈ? ਕਿਵੇਂ?
ਆਹ ਟੱਪੇ ਸੀਗੇ ਇੱਧਰ ਤੋਂ।
ਅੱਛਾ, ਗੈਸਟ ਉਹਨਾਂ ਨੇ ਰੋਕਿਆ, ਸਿਕਿਉਰਿਟੀ ਵਾਲਿਆਂ ਨੇ?
ਨਹੀਂ, ਉਹਨਾਂ ਨੂੰ ਰੋਕਦੇ ਨਹੀਂ ਹੈਗੇ, ਤੁਸੀਂ ਵੀ ਟੱਪੋ।
ਅੱਛਾ, ਨਹੀਂ, ਸਾਨੂੰ ਤਾਂ ਖੈਰ ਰੋਕਿਆ ਹੀ ਨਹੀਂ। ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮੈਂ ਦੱਸ ਨਹੀਂ ਸਕਦਾ, ਅੰਡਰਗਰਾਉਂਡ ਹੋਇਆ ਵਾ ਮੈਂ।
ਆ ਦੇਖੋ, ਕੁਝ ਇੰਟਰਸਟਿੰਗ ਬੰਦੇ ਵੀ ਸਾਨੂੰ ਇੱਥੇ ਮਿਲੇ ਨੇ ਜਿਹੜੇ ਹੀ ਕਹਿੰਦੇ ਅਸੀਂ ਉਹ ਕਰਨਾ ਹੈਗਾ। ਉਹ ਪਹਿਲਾਂ ਤਾਂ ਭੂਤ ਬੰਗਲੇ ਦਾ ਤੁਹਾਨੂੰ ਦਿਖਾ ਦਈਏ ਕਿ ਭੂਤ ਬੰਗਲਾ ਅੰਦਰ ਭੂਤ ਬੰਗਲਾ, ਜਿਹਦੇ ਕਿ ਲੋਕੀ ਅੰਦਰ। ਇੱਕ ਵਾਰ ਅਸੀਂ ਐਂਟਰੀ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਭੂਤ ਬੰਗਲਾ ਕਿਵੇਂ ਦਾ ਇੱਥੇ ਦਿਖਾਈ ਦੇ ਰਿਹਾ ਹੈ। ਥੋੜਾ ਜਿਹਾ ਅਸੀਂ ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ ਭੂਤ ਬੰਗਲਾ। ਵੈਸੇ ਅੰਧੇਰੇ ਦੀ ਵਜ੍ਹਾ ਨਾਲ ਇੱਥੇ ਤੁਹਾਨੂੰ ਅੰਦਰ ਕੋਈ ਦਿਖਾਈ ਨਹੀਂ ਦੇਣਾ, ਜਿਸ ਕਰਕੇ ਅਸੀਂ ਅੰਦਰ ਨਹੀਂ ਜਾ ਰਹੇ। ਅੰਦਰ ਤੁਸੀਂ ਦੇਖ ਸਕਦੇ ਹੋ ਕਿ ਸਿਸਕੀਆਂ ਦੀਆਂ, ਭੂਤਾਂ ਦੀਆਂ ਫਿਲਮਾਂ ਵਾਂਗ, ਜਿਵੇਂ ਰਾਮ ਸੈਨ ਦੀਆਂ ਫਿਲਮਾਂ ਹੈਗੀਆਂ, ਉਵੇਂ ਅਤੇ ਫਿਲਮਾਂ ਦੀਆਂ ਆਵਾਜ਼ਾਂ ਆ ਰਹੀਆਂ ਨੇ। ਤਾਂ ਬਾਹਰ ਅਸੀਂ ਤੁਹਾਨੂੰ ਦਿਖਾਇਆ ਸੀ ਸਿਲਵਰ ਮੈਨ, ਬਾਹਰ ਅਸੀਂ ਸਿਲਵਰ ਮੈਨ ਦਿਖਾਇਆ ਸੀ। ਹੁਣ ਤੁਹਾਨੂੰ ਅਸੀਂ ਇੱਥੇ ਇੱਕ ਗੋਲਡਨ ਮੈਨ ਦਿਖਾ ਰਹੇ ਹਾਂ। ਬਾਹਰ ਸਿਲਵਰ ਮੈਨ ਨੂੰ ਮਿਲਿਆ ਸੀ, ਇੱਥੇ ਅੰਦਰ ਗੋਲਡਨ ਮੈਨ ਖੜਾ ਹੈ। ਤੁਸੀਂ ਬੋਲੋਗੇ ਗੋਲਡਨ ਮੈਨ? ਕੀ ਬੋਲੋਗੇ?
ਬਸ ਠੀਕ ਆ ਜੀ, ਤੰਦਰੁਸਤੀ।
ਸਭ ਤੋਂ ਪਹਿਲਾਂ ਨਾਮ ਬਤਾਓ ਆਪਣਾ।
ਗੋਬਿੰਦ ਸਿੰਘ ਆ ਨਾਮ ਮੇਰਾ ਜੀ।
ਰੋਬਿਨ ਸਿੰਘ, ਗੋਬਿੰਦ ਸਿੰਘ।
ਗੋਬਿੰਦ ਸਿੰਘ।
ਗੋਬਿੰਦ, मतलब क्यों बने हो आप ऐसा?
ਬਸ ਰੋਜੀ ਰੋਟੀ ਖਾਤਰ ਹੀ ਹੈ ਜੀ।
ਨਹੀਂ, ਵਧੀਆ ਲੱਗ ਰਿਹਾ ਹੈ? ਲੋਕਾਂ ਦਾ ਰਿਸਪੌਂਸ ਅੱਛਾ ਹੈ? ਫੋਟੋ ਖਿਚਾ ਰਹੇ ਲੋਕੀ।
ਹਾਂਜੀ ਹਾਂਜੀ।
ਐਕਚੁਅਲੀ ਇਹ ਜਿਹੜਾ ਹੈਗਾ ਕੰਮ, ਇਹ ਯੂਰਪ ਦੇ ਦੇਸ਼ਾਂ 'ਚ ਜ਼ਿਆਦਾਤਰ ਮਿਲਦਾ ਸੀਗਾ, ਇਹ ਹਿੰਦੁਸਤਾਨ 'ਚ ਹੁਣ ਨਵਾਂ ਸ਼ੁਰੂ ਹੋਇਆ ਹੈ। ਕਿਵੇਂ ਦਾ ਰਿਸਪੌਂਸ ਆ ਰਿਹਾ ਹੈ?
ਬਸ ਠੀਕ ਹੈ ਜੀ। ਲੋਕ ਕੁਛ ਐਸੇ ਵੀ ਆਉਂਦੇ ਆ ਜਿਹੜਾ ਮਜ਼ਾਕ ਉਡਾਉਣ ਵਾਲੇ ਵੀ ਆਉਂਦੇ ਆ ਤੇ ਵਧੀਆ ਸਮਝਦੇ ਆ ਲੋਕ, ਇਸ ਤਰ੍ਹਾਂ ਵੀ ਹੈਗਾ।
ਅੱਛਾ। ਮਜ਼ਾਕ ਤਾਂ ਦੇਖੋ ਲੋਕੀ ਜੱਜਾਂ ਦਾ ਵੀ ਬਣਾ ਦਿੰਦੇ ਆ, ਪ੍ਰਧਾਨ ਮੰਤਰੀ ਦਾ ਵੀ ਉਡਾ ਦਿੰਦੇ ਆ, ਆਪਾਂ ਤਾਂ ਫਿਰ ਕੀ ਚੀਜ਼ ਆ, ਹੈ ਨਾ?
ਹਾਂਜੀ ਹਾਂਜੀ, ਸਹੀ ਗੱਲ ਆ।
ਪਰ ਕੰਮ ਤਾਂ ਕੰਮ ਹੈ, ਕੰਮ ਬਹੁਤ ਵਧੀਆ।
ਲੋਕਾਂ ਨੇ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ ਹਨਾ।
ਲੋਕਾਂ ਨੇ ਤਾਂ ਕਿਸੇ ਨੂੰ ਨਹੀਂ ਛੱਡਿਆ, ਪਰ ਸਾਰੇ ਆਪਣੇ ਕੰਮ ਕਰਦੇ ਆ।
ਹਾਂ, ਸਹੀ ਗੱਲ।
ਕੰਮ ਬਹੁਤ ਵਧੀਆ ਤੁਹਾਡਾ। Patiala today ਲਾਈਕ ਕਰਦੇ ਹੋ?
ਹਾਂਜੀ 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 ਹਾਂਜੀ, ਦੇਖ।
Patiala today ਦੇਖਦੇ ਹੋ? ਹੈਂ, Patiala today ਦਰਸ਼ਕਾਂ ਨੂੰ ਲਾਈਕ ਕਰ ਦਿਓ ਫਿਰ ਇੱਕ। ਚਲੋ ਠੀਕ ਹੈ ਜੀ, ਅਸੀਂ ਇੱਥੇ
ਵੱਡੇ ਨੌਕਰ ਨਾਲੋਂ ਛੋਟੀ ਮਾਲਕੀ ਚੰਗੀ ਹੈ।
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣ ਸਕਦੇ ਹੋ ਕਿ ਵੱਡੇ ਨੌਕਰ ਦੇ ਨਾਲੋਂ ਬੰਦੇ ਨੇ ਬਹੁਤ ਵਧੀਆ ਗੱਲ ਕਹੀ ਹੈ, ਵੱਡੇ ਨੌਕਰ ਦੇ ਨਾਲੋਂ ਛੋਟੀ ਮਾਲਕੀ ਬਹੁਤ ਵਧੀਆ ਹੈ। ਤਾਂ ਤੁਸੀਂ ਹੁਣ ਦੇਖੋ ਝੂਲਿਆਂ ਦੇ ਨਾਲ ਨਾਲ ਇੱਥੇ ਕਿੰਨਾ ਜ਼ਿਆਦਾ ਰਸ਼ ਜਿਹੜਾ ਹੈ ਉਹ ਦਿਖਾਈ ਦੇ ਰਿਹਾ ਹੈ। ਬਹੁਤ ਰਸ਼ ਹੈ ਇੱਥੇ। ਸਾਡੇ ਨਾਲ ਕੁਝ ਨੌਜਵਾਨ ਇੱਥੇ ਆਏ ਨੇ। ਕੀ ਨਾਮ ਤੁਹਾਡਾ?
ਅਜੇ ਕੁਮਾਰ ਜੀ।
ਅਜੇ ਜੀ, ਕੀ ਇੱਥੇ ਕਿੰਨੀ ਦੇਰ ਹੋ ਗਈ ਆਏ ਨੂੰ?
ਬਹੁਤ ਬਹੁਤ ਵਧੀਆ ਸਿਸਟਮ ਹੈ ਜੀ ਇੱਥੇ, ਬੱਚਿਆਂ ਨੂੰ ਘੁੰਮਣ ਫਿਰਨ ਨੂੰ ਬਹੁਤ ਵਧੀਆ ਜੀ।
ਅੱਛਾ, ਤੇ ਟਿਕਟ ਕਿੰਨੀ ਹੈ?
ਹਾਂਜੀ। ਟਿਕਟ 100 ਰੁਪਿਆ ਜੇ ਸਾਰਾ ਮੇਲਾ ਘੁੰਮਣਾ, ਵਿੱਚੇ ਜਲ ਪਰੀਆਂ ਜੀ, ਤੇ ਦੂਜਾ ਹੈਗਾ ਸਿੰਪਲ 40 ਰੁਪਏ।
ਹਾਂ ਹਾਂ ਹਾਂ। ਤੇ ਜਲਪਰੀ ਕਿਵੇਂ ਲੱਗੀ?
ਜਲ ਪਰੀਆਂ ਐਨ ਪੂਰੀਆਂ ਵਧੀਆ ਸੀ ਜੀ, ਇੰਜੋਏ ਫੁੱਲ ਕਰਿਆ।
ਅੱਛਾ, ਹੋਰ ਖਾਣ ਪੀਣ ਦਾ ਇੱਥੇ ਬਹੁਤ ਸਮਾਨ ਹੈ?
ਖਾਣ ਪੀਣ ਦਾ ਬਹੁਤ ਵਧੀਆ ਸਿਸਟਮ ਹੈ ਜੀ।
ਅੱਛਾ, ਚਲੋ ਬਹੁਤ ਵਧੀਆ ਇੰਜੋਏ ਕੀਤਾ ਜਾਣੀ ਤੁਸੀਂ, ਹੈਂ।
ਹਾਂਜੀ ਹਾਂ। ਹਾਂਜੀ ਹਾਂ, ਪੂਰਾ।
ਈਵਨਿੰਗ ਅੱਛੀ ਬਣੀ।
ਹਾਂਜੀ ਹਾਂ, ਉਹ ਬੱਚਿਆਂ ਦੀ ਵੀਡੀਓ ਤਾਂ ਬਣਾ।
ਚਲੋ, ਤਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਇੱਥੇ ਝੂਲਿਆਂ ਦਾ ਕਿੰਨਾ ਆਨੰਦ ਮਾਣਦੇ ਨੇ। ਲੋਕੀ ਪਹਿਲਾਂ ਤਾਂ ਰਸ਼ ਦੇਖੋ ਇੱਥੇ ਕਿੰਨਾ ਜ਼ਿਆਦਾ ਰਸ਼ ਹੈ ਝੂਲਿਆਂ ਦੇ ਵਿੱਚ। ਤੁਸੀਂ ਵੀ ਇੱਥੇ ਆਓ ਤੇ ਇੱਥੇ ਆ ਕੇ ਤੁਸੀਂ ਮੇਲੇ ਦਾ ਆਨੰਦ ਲਓ। ਤਾਂ ਚਲਦੇ ਹਾਂ ਅਸੀਂ, ਅੱਜ ਦੇ ਲਈ ਇੰਨਾ ਹੀ। Patiala Today ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੇਲਾ ਜ਼ਰੂਰ ਦੇਖਣ ਆਇਓ। Patiala ਦੇ ਰਾਜਪੁਰਾ ਰੋਡ ਦੇ ਉੱਤੇ ਕੁਮਾਰ ਸਭਾ ਗਰਾਊਂਡ ਦੇ ਵਿੱਚ ਲੱਗਾ ਹੋਇਆ ਹੈ ਮੇਲਾ। ਸ਼ਾਮ 4 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਦੀ ਐਂਟਰੀ ਹੈ। ਤਾਂ ਆ ਕੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਸੀਂ ਮੇਲੇ ਦੇ ਵਿੱਚ ਕਿਸ ਚੀਜ਼ ਦਾ ਕਿੰਨਾ ਕੁ ਆਨੰਦ ਮਾਣਿਆ। ਕੈਮਰਾਮੈਨ ਮਨਦੀਪ ਸਿੰਘ ਮਨੀ ਨਾਲ ਇੰਦਰ ਸਬਰਵਾਲ, Patiala Today.